ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਦੇ ਵਿਹੜੇ ਵਿੱਚ ਪਸ਼ੂ ਪਾਲਕ ਵੀਰਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵਾਂ ਵਿਸ਼ਾ ਲੈ ਕੇ, ਹੜ੍ਹ ਉਪਰੰਤ ਪਸ਼ੂਆਂ ਦੀ ਦੇਖਭਾਲ। ਪਸ਼ੂ ਪਾਲਕ ਵੀਰੋ, ਪੰਜਾਬ ਦੀ ਇਸ ਧਰਤੀ ਵਿੱਚ ਪਿਛਲੇ ਦਿਨੀ ਆਬ ਨੇ, ਭਾਵ ਪਾਣੀ ਨੇ ਕਾਫੀ ਜ਼ਿਆਦਾ ਤੜਥੱਲੀ ਮਚਾਈ। ਲਗਭਗ ਸਾਰੇ ਪੰਜਾਬ ਦੇ ਜ਼ਿਲ੍ਹੇ ਹੜ੍ਹ ਦੀ ਚਪੇਟ ਵਿੱਚ ਆ ਗਏ। 2300 ਤੋਂ ਜ਼ਿਆਦਾ ਵਿਲੇ ਜਿਹੜੇ ਪਿੰਡ ਨੇ, ਉਹਨਾਂ ਦੇ ਵਿੱਚ ਹੜ੍ਹ ਨਾਲ ਜਿਹੜੇ ਹੈਗੇ ਆ ਜ਼ਮੀਨ ਪ੍ਰਭਾਵਿਤ ਹੋਈ ਹੈ, ਪਸ਼ੂ ਪ੍ਰਭਾਵਿਤ ਹੋਏ ਆ, ਮਨੁੱਖ ਤਾਂ ਹੋਣੇ ਹੀ ਸੀਗੇ। ਸੋ ਜਿਹੜਾ ਅੱਜ ਦਾ ਸਾਡਾ ਵਿਸ਼ਾ ਸੀਗਾ, ਇਸ ਹੁਣ ਹੜ੍ਹ ਦੇ ਪਿੱਛੋਂ ਹੜ੍ਹ ਦਾ ਪਾਣੀ ਉਤਰ ਚੁੱਕਾ ਹੈ ਤੇ ਉਹ ਪਿੱਛੇ ਕਾਫੀ ਸਾਰੀਆਂ ਮੁਸ਼ਕਲਾਂ ਛੱਡ ਗਿਆ ਹੈਗਾ। ਸੋ ਉਹਨਾਂ ਇੱਕ ਮੁਸ਼ਕਲਾਂ ਦੇ ਵਿੱਚੋਂ ਹੈਗੀ ਹੈ ਵੀ ਹੁਣ ਪਸ਼ੂਆਂ ਦੀ ਸੰਭਾਲ ਕਿੱਦਾਂ ਕੀਤੀ ਜਾਵੇ, ਕਿਉਂਕਿ ਕਾਫੀ ਸਾਰੀਆਂ ਮੁਸ਼ਕਲਾਂ ਪਸ਼ੂ ਪਾਲਕ ਵੀਰਾਂ ਨੂੰ ਆ ਰਹੀਆਂ ਨੇ। ਸੋ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਅੱਜ ਸਾਡੇ ਨਾਲ ਹਾਜ਼ਰ ਹੋਏ ਨੇ ਡਾਕਟਰ ਸਵਰਨ ਸਿੰਘ ਰੰਧਾਵਾ ਜੀ, ਜਿਹੜੇ ਕਿ ਯੂਨੀਵਰਸਿਟੀ ਦੇ ਵੈਟਰਨਰੀ ਕਾਲਜ ਦੇ ਵਿੱਚ ਇਸ ਵੇਲੇ ਬਤੌਰ ਡੀਨ ਵਜੋਂ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਮੈਂ ਸਾਡੇ ਪਸ਼ੂ ਪਾਲਕ ਵੀਰਾਂ ਦੀ ਜਾਣਕਾਰੀ ਲਈ ਇਹ ਦੱਸ ਦੇਣਾ ਅਤੀ ਜ਼ਰੂਰੀ ਸਮਝਦਾ ਵੀ ਡਾਕਟਰ ਸਾਹਿਬ ਲਗਭਗ 30 ਸਾਲਾਂ ਤੋਂ ਵੈਟਰਨਰੀ ਮੈਡੀਸਨ ਦੇ ਵਿੱਚ ਬਤੌਰ ਮਾਹਿਰ ਵਜੋਂ ਸੇਵਾਵਾਂ ਨਿਭਾ ਰਹੇ ਨੇ। ਇਸ ਤੋਂ ਪਹਿਲਾਂ ਡਾਕਟਰ ਸਾਹਿਬ ਸਾਡੇ ਪਸ਼ੂ ਹਸਪਤਾਲ ਦੇ ਡਾਇਰੈਕਟਰ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ। ਸੋ ਅੱਜ ਆਪਾਂ ਡਾਕਟਰ ਸਾਹਿਬ ਤੋਂ ਇਸ ਵਿਸ਼ੇ ਤੇ ਉਹਨਾਂ ਦੀ ਮੁਹਾਰਤ ਦੇ ਵਿੱਚੋਂ ਆਪਾਂ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਸੋ ਡਾਕਟਰ ਸਾਹਿਬ, ਹੁਣ ਮੈਂ ਟੌਪਿਕ ਕੰਨੀ ਆਉਣਾ ਵੀ ਜਿਹੜਾ ਹੜ੍ਹ ਹੈ, ਹੁਣ ਲਗਭਗ ਸਾਰੇ ਪੰਜਾਬ ਚੋਂ ਹੜ੍ਹ ਦਾ ਪਾਣੀ ਜਿਹੜਾ ਪਿੱਛੇ ਹਟ ਚੁੱਕਾ ਹੈ ਤੇ ਉਦੋਂ ਬਾਅਦ ਵਿੱਚੋਂ ਕਾਫੀ ਕੁਛ ਗਿੱਲਾਪਨ, ਮੱਖੀ ਮੱਛਰਾਂ ਦੀਆਂ ਭਰਮਾਰ, ਇਹੋ ਜਿਹੀਆਂ ਕਈ ਹੋਰ ਮੁਸ਼ਕਲਾਂ ਛੱਡ ਚੁੱਕਾ ਹੈ। ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਜਾਣਕਾਰੀ ਦਿਓ ਵੀ ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੀਆਂ ਕਿਹੜੀਆਂ-ਕਿਹੜੀਆਂ ਸੰਭਾਵਿਤ ਪਸ਼ੂਆਂ ਦੇ ਵਿੱਚ ਅਲਾਮਤਾਂ ਹੋ ਸਕਦੀਆਂ ਨੇ।
ਜਿਵੇਂ ਕਿ ਜਸਵਿੰਦਰ ਜੀ, ਤੁਸੀਂ ਆਪ ਹੀ ਦੱਸਤਾ ਕਿ ਮੱਖੀਆਂ, ਮੱਛਰ ਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਵੱਧ ਜਾਂਦੀਆਂ।
ਜੀ।
ਤੇ ਜਦੋਂ ਮੱਖੀਆਂ ਤੇ ਮੱਛਰ ਤੇ ਚਿੱਚੜ ਵਗੈਰਾ ਵੱਧਦੇ ਆ ਤਾਂ ਇਹਨਾਂ ਤੋਂ ਹੋਣ ਵਾਲੇ ਜਿਹੜੇ ਰੋਗ ਆ ਜਾਂ ਇਹ ਜਿਹੜੇ ਰੋਗਾਂ ਨੂੰ ਹੋਣ ਦੇ ਵਿੱਚ ਸਹਾਈ ਹੁੰਦੇ ਆ ਪਸ਼ੂਆਂ ਦੇ ਵਿੱਚ, ਉਹ ਰੋਗ ਵੱਧ ਜਾਂਦੇ ਆ।
ਜੀ।
ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਆਪਾਂ ਸਭ ਤੋਂ ਪਹਿਲਾਂ ਹੈਗਾ ਜਿਹੜਾ ਅਫੈਮਰਲ ਫੀਵਰ ਕਹਿ ਦਿੰਦੇ ਆ, ਜਿਹਨੂੰ 3 ਦਿਨਾਂ ਬੁਖਾਰ ਵੀ ਕਹਿ ਦਿੰਦੇ ਆਪਾਂ, ਉਹ ਬਹੁਤ ਜ਼ਿਆਦਾ ਹੋ ਰਿਹਾ ਜਾਨਵਰਾਂ ਦੇ ਵਿੱਚ।
ਜੀ।
ਔਰ ਉਹਦੇ ਵਿੱਚ ਹੁੰਦਾ ਕੁਛ ਨਹੀਂ, ਜਾਨਵਰ ਬੈਠ ਜਾਂਦਾ, ਉਹ ਜਾਂ ਲੰਗੜਾ ਕੇ ਤੁਰਦਾ, ਉਹਨੂੰ ਬਹੁਤ ਜ਼ਿਆਦਾ ਬੁਖਾਰ ਹੋ ਜਾਂਦਾ, 107 ਤੱਕ ਬੁਖਾਰ ਚੱਲ ਜਾਂਦਾ। ਔਰ ਉਹਦੇ ਵਿੱਚ ਅੱਖਾਂ 'ਚੋਂ ਵੀ ਕਈ ਵਾਰੀ ਉਹਨਾਂ ਦੇ ਪਾਣੀ ਆ ਜਾਂਦਾ, ਕਈ ਵਾਰੀ ਗਿਲਟੀਆਂ ਸੁੱਜ ਜਾਂਦੀਆਂ ਉਹਨਾਂ ਦੀਆਂ। ਪਰ ਉਹ ਇਹ ਹੈ ਕਿ 3 ਦਿਨਾਂ ਦੇ ਵਿੱਚ ਉਹ ਆਪਣੇ ਆਪ ਠੀਕ ਹੋ ਜਾਊਗਾ। ਉਹਦੇ ਵਾਸਤੇ ਬਹੁਤਾ ਕੁਛ ਮੈਂ ਪਸ਼ੂ ਪਾਲਕ ਵੀਰਾਂ ਨੂੰ ਕਹੂੰਗਾ ਵੀ ਬਹੁਤਾ ਕੁਝ ਨਹੀਂ ਕਰਨਾ, ਉਹਨਾਂ ਨੇ ਸਿਰਫ ਇਹ ਰੱਖਣਾ ਕਿ ਤੁਸੀਂ ਇਹ ਜਿਹੜੀ ਮੱਛਰਾਂ ਦੀ ਭਰਮਾਰ ਆ ਜਾਂ ਮੱਖੀਆਂ ਦੀ ਭਰਮਾਰ ਆ, ਉਹ ਤੋਂ ਬਚਾਅ ਕਰਕੇ ਰੱਖੋ।
ਜੀ।
ਤੇ ਦੂਜੀ ਗੱਲ ਕਿ ਤੁਸੀਂ ਕੋਈ ਵੀ ਉਹਨਾਂ ਨੂੰ ਜਿਹੜਾ ਜਾਨਵਰ ਨੂੰ ਡਾਕਟਰ ਦੀ ਸਲਾਹ ਨਾਲ ਜਿਹੜਾ ਪੇਨ ਵਾਸਤੇ, ਦਰਦ ਵਾਸਤੇ ਕੋਈ ਟੀਕਾ ਵਾ, ਉਹ ਲਵਾ ਸਕਦੇ ਆ।
ਜੀ ਜੀ।
ਕਿਸੇ ਹੋਰ ਚੀਜ਼ ਦੀ ਲੋੜ ਨਹੀਂ, ਕਿਉਂਕਿ ਜਿੰਨਾ ਆਪਾਂ ਪਸ਼ੂਆਂ ਨੂੰ ਦਵਾਈਆਂ ਦਿੰਦੇ ਆ, ਉਹ ਦੁੱਧ ਦੀ ਚੇਨ ਰਾਹੀਂ ਉਹ ਸਾਡੇ ਅੰਦਰ ਹੀ ਜਾਂਦਾ, ਉਹ ਮਨੁੱਖਤਾ ਦੇ ਅੰਦਰ ਹੀ ਜਾਂਦਾ ਔਰ ਫਿਰ ਉਹ ਦਵਾਈਆਂ ਦਾ ਅਸਰ ਜਿਹੜਾ ਵਾ ਬੰਦਿਆਂ ਦੇ ਵਿੱਚ ਘੱਟ ਜਾਂਦਾ।
ਜੀ ਜੀ।
ਸੋ ਇਸ ਕਰਕੇ ਬੜੀ ਮਤਲਬ ਪੂਰੀ ਉਹਦੇ ਨਾਲ ਧਿਆਨ ਨਾਲ ਜਿਹੜੀ ਦਵਾਈ ਨੂੰ ਵਰਤਣਾ ਚਾਹੀਦਾ।
ਜੀ ਡਾਕਟਰ ਸਾਹਿਬ।
ਜੀ।
ਸੋ ਡਾਕਟਰ ਸਾਹਿਬ, ਜਿਹੜਾ ਤੁਸੀਂ ਅਫੀਮਰਲ ਫੀਵਰ ਹੈ, ਇਹਨੂੰ ਜਿਹੜਾ ਆਮ ਪਸ਼ੂ ਪਾਲਕ ਲੰਗੜਾ ਬੁਖਾਰ ਕਹਿੰਦੇ ਆ, ਉਸੇ ਦੀ ਗੱਲ ਕਰ ਰਹੇ ਹਾਂ?
ਲੰਗੜਾ ਬੁਖਾਰ ਵੀ ਕਹਿ ਦਿੰਦੇ, ਬਿਲਕੁਲ ਬਿਲਕੁਲ, ਲੰਗੜਾ ਬੁਖਾਰ ਵੀ ਕਹਿ ਦਿੰਦੇ ਆ।
ਜੀ
ਇੱਕ ਹੋਰ ਵੀ ਬਿਮਾਰੀ ਜਿਹੜੀ ਇਹਦੇ ਨਾਲ ਆ ਜਾਂਦੀ ਹੈ ਜਦੋਂ ਮੱਛਰ ਜ਼ਿਆਦਾ ਹੁੰਦੇ ਆ ਜਾਂ ਮੱਖੀਆਂ ਜ਼ਿਆਦਾ ਹੁੰਦੀਆਂ, ਜਿਹੜੀ ਪਿੱਛੇ ਜਿਹੇ ਆਈ ਸੀ ਸਾਡੇ ਕੋਲ ਲੰਪੀ ਸਕਿਨ ਡਿਜ਼ੀਜ਼, ਲੰਪੀ ਚਮੜੀ ਰੋਗ।
ਜੀ ਜੀ ਡਾਕਟਰ ਸਾਹਿਬ। ਜੀ
ਉਹਦੇ ਵਿੱਚ ਤੁਸੀਂ ਦੇਖਿਆ ਹੀ ਆ, ਮੈਨੂੰ ਲੱਗਦਾ ਜਿੰਨੀ ਮਾਰ ਪੰਜਾਬ ਨੇ ਲੰਪੀ ਚਮੜੀ ਰੋਗ ਦੀ ਝੱਲੀ ਆ, ਉਨੀ ਮੈਨੂੰ ਲੱਗਦਾ ਕਿਸੇ ਹੋਰ ਬਿਮਾਰੀ ਦੀ ਨਹੀਂ ਝੱਲੀ, ਕਿਉਂਕਿ ਉਹਦੇ ਨਾਲ ਤੁਹਾਨੂੰ ਪਤਾ ਕਿ ਉਹਦੇ ਵਿੱਚ ਵੀ ਜਾਨਵਰ ਦਾ ਬੁਖਾਰ ਟੁੱਟਦਾ ਹੀ ਨਹੀਂ ਔਰ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਸਾਰੀਆਂ ਗਿਲਟੀਆਂ ਸੁੱਜ ਜਾਂਦੀਆਂ ਔਰ ਜਿਹੜਾ ਪਸ਼ੂ ਆ ਉਹਦੇ ਜਿਹੜਾ ਥੱਲੜੇ ਪਾਸੇ ਸੋਜ ਆ ਜਾਂਦੀ ਆ, ਲੱਤਾਂ 'ਤੇ ਸੋਜ ਆ ਜਾਂਦੀ ਆ, ਪਸ਼ੂ ਕੋਈ ਵੱਲ ਤੁਰਿਆ ਵੀ ਨਹੀਂ ਜਾਂਦਾ, ਇੰਨੀ ਸੋਜ ਆ ਜਾਂਦੀ ਆ।
ਜੀ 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 ਜੀ।
ਔਰ ਕਈ ਵਾਰੀ ਤਾਂ ਉਹ ਜਿਹੜੇ ਜ਼ਖਮ ਆ, ਉਹ ਤਾਂ ਇੱਕ ਤਾਂ ਚਮੜੀ ਦੇ ਉੱਤੇ ਬਹੁਤ ਜ਼ਿਆਦੀਆਂ ਗੰਢਾਂ ਬਣ ਜਾਂਦੀਆਂ, ਉਹੀ ਗੰਢਾਂ ਕਈ ਵਾਰੀ ਪਾਚਨ ਨਾਲੀ ਦੇ ਵਿੱਚ ਤੇ ਸਾਹ ਵਾਲੀ ਨਾਲੀ ਦੇ ਵਿੱਚ ਬਣ ਜਾਂਦੀਆਂ, ਔਰ ਜਿਹਦੇ ਕਰਕੇ ਉਹਨਾਂ ਨੂੰ ਨਮੋਨੀਆ ਵੀ ਹੋ ਸਕਦਾ ਤੇ ਜਿਹਦੇ ਕਰਕੇ ਮੋਕ ਵੀ ਲੱਗ ਸਕਦੀ ਹੈ।
ਜੀ। ਜੀ। ਅੰਦਰੂਨੀ ਤੌਰ ਜੀ ਜੀ
ਸੋ ਉਹ ਉਸ ਚੀਜ਼ਾਂ ਤੋਂ ਬਚਣ ਵਾਸਤੇ ਮੈਨੂੰ ਲੱਗਦਾ ਕਿ ਸਭ ਤੋਂ ਵਧੀਆ ਇਹ ਚੀਜ਼ ਆ ਕਿ ਅਸੀਂ ਉਹਨਾਂ ਤੋਂ ਬਚਾ ਕੇ ਰੱਖੀਏ ਜਾਨਵਰਾਂ ਨੂੰ ਮੱਖੀਆਂ ਤੇ ਮੱਛਰਾਂ ਤੋਂ।
ਜੀ।
ਤੀਜੀ ਗੱਲ ਹੈਗੀ ਹੈ ਜਿਹੜੀ ਚਿੱਚੜਾਂ ਦੀ ਤੁਸੀਂ ਕੀਤੀ ਆ।
ਜੀ।
ਚਿੱਚੜ ਵੈਸੇ ਜਿੱਦਾਂ ਤੁਸੀਂ ਦੇਖਿਆ ਕਿ ਚਿੱਚੜ ਤਾਂ ਆਮ ਤੌਰ 'ਤੇ ਜਿੰਨੇ ਵੀ ਚਿੱਚੜ ਹੈਗੇ ਆ, ਕਈ ਤਰ੍ਹਾਂ ਦੇ ਚਿੱਚੜ ਹੈਗੇ ਆ, ਔਰ ਸਾਡੇ ਜਿਹੜੀਆਂ ਤਿੰਨ ਚਾਰ ਬਿਮਾਰੀਆਂ ਜਿਹੜੀਆਂ ਸਾਡੇ ਬੜੀਆਂ ਉਹ ਜਿਹੜੀਆਂ ਮਤਲਬ ਪ੍ਰਮੁੱਖ ਨੇ, ਜਿੱਦਾਂ ਕਿ ਖਾਸ ਕਰਕੇ ਜੇ ਆਪਾਂ ਗੱਲ ਕਰੀਏ, ਇੱਕ ਥਲੇਰੀਆ ਵਾ, ਇੱਕ ਬਬੇਸੀਆ ਵਾ, ਇੱਕ ਐਨਾਪਲਾਜ਼ਮਾ ਵਾ।
ਜੀ ਜੀ ਪ੍ਰਮੁੱਖ ਨੇ ਜੀ ਜੀ ਜੀ।
ਔਰ ਇਹਨਾਂ ਰੋਗਾਂ ਤੋਂ ਇਲਾਵਾ ਇਹਨਾਂ ਦਿਨਾਂ ਦੇ ਵਿੱਚ ਇੱਕ ਵੈਸੇ ਵੀ ਕਿਉਂਕਿ ਇਹ ਭਾਦੋਂ ਦਾ ਮਹੀਨਾ, ਸੋ ਭਾਦੋਂ ਦੇ ਮਹੀਨੇ ਦੇ ਵਿੱਚ ਜਿਹੜਾ ਜਾਨਵਰ ਆ, ਜਾਨਵਰ ਦਾ ਜਿਹੜਾ ਉਹਨੂੰ ਪਸੀਨਾ ਬਹੁਤ ਆਉਂਦਾ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਆ ਹੁਮਸ ਬਹੁਤ ਜ਼ਿਆਦਾ ਹੁੰਦੀ ਆ, ਬੁਖਾਰ ਜਿਹੜਾ ਵਾਤਾਵਰਨ ਦਾ ਜਿਹੜਾ ਤਾਪਮਾਨ ਆ ਉਹ ਘੱਟ ਹੁੰਦਾ, ਪਰ ਹਿਊਮਿਡਿਟੀ ਜਿਹੜੀ ਆ, ਜਿਹਨੂੰ ਅਸੀਂ ਹੁਮਸ ਕਹਿ ਦਿੰਦੇ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਕਿ ਜਾਨਵਰ ਦਾ ਜਿਹੜਾ ਪਸੀਨਾ ਸੁੱਕਦਾ ਨਹੀਂ ਔਰ ਉਹਦੇ ਕਰਕੇ ਉਹ ਜਾਨਵਰ ਜਿਹੜਾ ਵਾ ਆਪਣੀ ਹੀਟ ਨੂੰ ਬਾਹਰ ਨਹੀਂ ਕੱਢ ਸਕਦਾ, ਜਿਹਦੇ ਕਰਕੇ ਉਹਨੂੰ ਇੱਕ ਹੀਟ ਸਟ੍ਰੈਸ ਕਹਿ ਦਿੰਦੇ ਹਾਂ ਅਸੀਂ, ਹੈ ਨਾ, ਜਿਹਦੇ ਕਰਕੇ ਹਾਈਪਰਥਰਮੀਆ ਵੀ ਕਹਿ ਦਿੰਦੇ ਹਾਂ ਉਹਨੂੰ, ਤੇਜ਼ ਬੁਖਾਰ ਸਿਰਫ।
ਜੀ। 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 ਨਮੀ ਜ਼ਿਆਦਾ ਜੀ ਜੀ ਜੀ। ਜੀ ਜੀ।
ਅਤੇ ਉਹਦੀ ਵਜ੍ਹਾ ਸਿਰਫ ਵਾਤਾਵਰਨ ਦਾ ਤਾਪਮਾਨ ਹੁੰਦਾ। ਜਿੱਥੋਂ ਤੱਕ ਐਨਾਪਲਾਜ਼ਮਾ, ਥਲੇਰੀਆ, ਬਬੇਸੀਆ ਦੀ ਗੱਲ ਆ, ਉਹਦੇ ਵਿੱਚ ਆਪਾਂ ਨੂੰ ਮੈਨੂੰ ਲੱਗਦਾ ਕਿ ਸਾਡੇ ਪਸ਼ੂ ਪਾਲਕ ਵੀਰ ਜਿਹੜੇ ਆ ਉਹ ਬਹੁਤ ਹੀ ਸਿਆਣੇ ਆ। ਉਹਨਾਂ ਨੂੰ ਪਤਾ ਕਿ ਬਬੇਸੀਆ ਜਿਹੜਾ ਵਾ ਉਹਦੇ ਵਿੱਚ ਲਹੂ ਮੂਚ ਜਾਂਦਾ ਜਾਨਵਰ, ਨਾਲ ਤੇਜ਼ ਬੁਖਾਰ ਹੁੰਦਾ। ਥਲੇਰੀਆ ਵਾ, ਥਲੇਰੀਏ ਦੇ ਵਿੱਚ ਵੀ ਇਹਦਾ ਥਲੇਰੀਏ ਵਿੱਚ ਵੀ ਇਕੱਲਾ ਬੁਖਾਰ ਹੁੰਦਾ ਤੇ ਜਾਂ ਐਨਾਪਲਾਜ਼ਮਾ 'ਚ ਵੀ ਇਕੱਲਾ ਬੁਖਾਰ ਹੁੰਦਾ। ਪਰ ਇਹਨਾਂ ਨੂੰ ਅਸੀਂ ਬੜੇ ਆਰਾਮ ਨਾਲ ਉਹਦਾ ਬਲੱਡ ਸੈਂਪਲ ਲਿਆ ਕੇ ਯੂਨੀਵਰਸਿਟੀ ਤੋਂ ਚੈੱਕ ਕਰਾ ਕੇ, ਹੈ ਨਾ, ਚੰਗੇ ਹਸਪਤਾਲ ਤੋਂ ਚੈੱਕ ਕਰਾ ਕੇ ਉਹ ਬੜਾ ਵਧੀਆ ਇਲਾਜ ਕਰ ਸਕਦੇ ਆ ਉਹਦਾ। ਔਰ ਮੈਨੂੰ ਲੱਗਦਾ ਕਿ ਹੁਣ ਸਾਡੀ ਜਿਹੜੀ ਯੂਨੀਵਰਸਿਟੀ ਆ ਉਹ ਬਹੁਤ ਵਧੀਆ ਸੇਵਾਵਾਂ ਦੇ ਰਹੀ ਆ। ਜਦੋਂ ਮਰਜ਼ੀ ਬੰਦਾ ਆ ਸਕਦਾ, 5 ਵਜੇ ਤੱਕ ਸਾਡਾ ਹਸਪਤਾਲ ਖੁੱਲ੍ਹਾ ਹੁੰਦਾ ਤੇ ਉਹਨੂੰ ਘੱਟੋ ਘੱਟ ਘੰਟਾ ਲੱਗਦਾ, 4 ਵਜੇ ਤੱਕ ਜਿੰਨੇ ਵੀ ਸਾਡੇ ਪਸ਼ੂ ਪਾਲਕ ਵੀਰ ਸੈਂਪਲ ਲੈ ਕੇ ਆਉਣਗੇ ਉਹ ਸਾਰੇ ਜਿਹੜੇ ਟੈਸਟ ਹੋ ਜਾਣਗੇ।
ਜੀ ਡਾਕਟਰ ਸਾਹਿਬ, ਸੋ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਚਿੱਚੜਾਂ ਨਾਲ ਜਾਂ ਜਿਹੜੇ ਬਾਹਰੀ ਪਰਜੀਵੀਆਂ ਦੇ ਨਾਲ ਇਹ ਜਿਹੜੀਆਂ ਡਾਕਟਰ ਸਾਹਿਬ ਨੇ ਤਿੰਨ ਬਿਮਾਰੀਆਂ ਦੱਸੀਆਂ ਨੇ, ਐਨਾਪਲਾਜ਼ਮਾ, ਥਲੇਰੀਆ ਤੇ ਬਬੇਸ਼ੀਆ। ਸੋ ਇਹਨਾਂ ਤੋਂ ਡਾਕਟਰ ਸਾਹਿਬ ਤੁਸੀਂ ਇਹਨਾਂ ਬਾਰੇ ਦੱਸਤਾ ਵੀ ਇਹਨਾਂ ਵਿੱਚ ਜਿੱਦਾਂ ਇੱਕ ਬਬੇਸ਼ੀਆ 'ਚ ਲਹੂ ਮੂਤ ਦਾ, ਬਾਕੀਆਂ 'ਚ ਬੁਖਾਰ ਹੁੰਦਾ, ਤੇ ਬਚਣ ਵਾਸਤੇ ਤਾਂ ਸਾਨੂੰ ਮੈਨੂੰ ਲੱਗਦਾ ਵੀ
ਆਪਾਂ ਨੂੰ ਸਭ ਤੋਂ ਪਹਿਲਾਂ ਇਹ ਹੈ ਕਿ ਕੰਟਰੋਲ ਕਰਨਾ ਪੈਣਾ ਜਿਹੜਾ ਜਦੋਂ ਆਪਾਂ ਮੱਖੀਆਂ, ਮੱਛਰਾਂ ਤੇ ਚਿੱਚੜਾਂ ਦਾ ਜਿਹੜਾ ਕੰਟਰੋਲ ਕਰ ਲਾਂਗੇ ਨਾ, ਮੈਨੂੰ ਲੱਗਦਾ ਕਿ ਅਸੀਂ ਕਾਫੀ ਬਿਮਾਰੀਆਂ ਤੇ ਕਾਬੂ ਪਾ ਸਕਦੇ। ਇੱਕ ਹੋਰ ਬਿਮਾਰੀ ਪਿੱਛੇ ਜੇ ਮੇਰੀ ਕੁਝ ਡਾਕਟਰ ਜਿਹੜੇ ਸਾਡੇ ਹੜ੍ਹਾਂ ਦੇ ਵਿੱਚ ਏਰੀਏ ਦੇ ਵਿੱਚ ਉਹ ਕੰਮ ਕਰ ਰਹੇ ਆ, ਬੜੀ ਮੁਸ਼ੱਕਤ ਨਾਲ ਕੰਮ ਕਰ ਰਹੇ ਆ ਉਹ, ਔਰ ਉਹਨਾਂ ਤੋਂ ਵੀ ਪਤਾ ਲੱਗਾ ਕਿ ਜਿਹੜੀ ਇੱਕ ਡਰਮੈਟੋਫਿਲੋਸਿਸ ਬਿਮਾਰੀ ਹੁੰਦੀ ਆ ਉਹ ਵੀ ਇੱਕ ਜੀਵਾਣੂ ਰੋਗ ਹੀ ਆ। ਔਰ ਉਹ ਜੀਵਾਣੂ ਰੋਗ ਇਹੋ ਜਿਹਾ ਹੈਗਾ ਕਿ ਜਿਹੜਾ ਗਿੱਲੇਪਣ ਕਰਕੇ ਜ਼ਿਆਦਾ ਹੁੰਦਾ, ਗਿੱਲੇਪਣ ਕਰਕੇ।
ਠੀਕ ਹੈ।
ਸੋ ਗਿੱਲੇਪਨ ਕਰਕੇ ਉਹ ਜਿਹੜੀ ਆ, ਉਹ ਜਿਹੜਾ ਬੈਕਟੀਰੀਆ ਵਾ, ਉਹ ਜਿਹੜਾ ਜੀਵਾਣੂ ਆ, ਉਹ ਜ਼ਿਆਦਾ ਆਪਣੇ ਪਸ਼ੂਆਂ 'ਚ ਹੁੰਦਾ ਔਰ ਉਹਦੇ ਕਰਕੇ ਲੱਤਾਂ ਦੀ ਜਿਹੜੀ ਚਮੜੀ ਆ ਜਾਂ ਪਸ਼ੂ ਦੀ ਵੈਸੇ ਵੀ ਚਮੜੀ ਜਿਹੜੀ ਉੱਪਰੋਂ ਵੀ ਸਰੀਰ ਦੇ, ਉਹ ਵੀ ਜਿਹੜੀ ਚਮੜੀ ਆ ਉਹ ਲੱਥਣੀ ਸ਼ੁਰੂ ਹੋ ਜਾਂਦੀ ਆ ਔਰ ਉੱਪਰ ਜਿਹੜੇ ਉਹਦੇ ਮਤਲਬ ਜਿਹਨੂੰ ਅਸੀਂ ਕਹਿੰਦੇ ਆ ਖਰੀਂਢ ਜਿਹੇ ਬਣਨੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਸੋ ਕੁਝ ਜਾਨਵਰਾਂ ਦੇ ਵਿੱਚ ਆਈ ਵੀ ਹੈ ਗੁਰਦਾਸਪੁਰ ਏਰੀਏ ਦੇ ਵਿੱਚ ਇਹ ਬਿਮਾਰੀ, ਜਿੱਥੇ ਬਹੁਤ ਜ਼ਿਆਦਾ ਪਾਣੀ ਸੀਗਾ। ਸੋ ਉਹਨਾਂ ਦੇ ਵਿੱਚ ਆਪਾਂ ਬੜੇ ਆਰਾਮ ਨਾਲ ਉਹਨੂੰ ਟੈਸਟ ਕਰਾ ਸਕਦੇ ਹਾਂ। ਅੱਵਲ ਤਾਂ ਜੇ ਉੱਥੇ ਟੈਸਟ ਨਹੀਂ ਤਾਂ ਆਪਾਂ ਲੱਛਣ ਦੇਖ ਕੇ ਹੀ ਵੈਟਰਨਰੀਅਨ ਦੀ ਸਲਾਹ ਨਾਲ ਉਹਦੀ ਦਵਾਈ ਕਰ ਸਕਦੇ ਹਾਂ ਔਰ ਉਹ ਬੜੇ ਪਸ਼ੂ ਵਧੀਆ ਠੀਕ ਹੋ ਜਾਂਦੇ ਆ।
ਠੀਕ ਹੋ ਜਾਂਦੇ।
ਉਹਦੇ ਵਿੱਚ ਖਾਸ ਤੌਰ ਤੇ ਇੱਕ ਤਾਂ ਅਸੀਂ ਜਿਹੜਾ ਵਾ ਡਾਕਟਰ ਦੀ ਸਲਾਹ ਨਾਲ ਦਵਾਈ ਲਾਉਣੀ ਹੁੰਦੀ ਹੈ ਔਰ ਦੂਜੀ ਗੱਲ ਕਿ ਜੇ ਤੁਹਾਡੇ ਕੋਲ ਘਰੇ ਬੀਟਾਡੀਨ ਪਈ ਆ, ਉਹਦੇ ਨਾਲ ਲੱਤਾਂ ਸਾਫ਼ ਕਰ ਦਿਓ ਉਹਦੀਆਂ। ਤੇ ਹੜ੍ਹਾਂ ਦੇ ਵਿੱਚ ਇੱਕ ਹੋਰ ਵੀ ਡਾਕਟਰ ਜਸਵਿੰਦਰ ਜੀ ਆਈਆਂ ਪਿੱਛੇ ਜੇ ਬਿਮਾਰੀਆਂ, ਜਿਹੜਾ ਕਿ ਕਿਉਂਕਿ ਜਾਨਵਰ ਕਾਫੀ ਕਾਫੀ ਦੇਰ ਉਹ ਗਿੱਲੇਪਨ 'ਚ ਖੜ੍ਹੇ ਰਹੇ, ਹਰੇ ਮਤਲਬ ਪਾਣੀ ਦੇ ਵਿੱਚ ਖੜ੍ਹੇ ਰਹੇ। ਪਾਣੀ 'ਚ ਖੜ੍ਹੇ ਹੋਣ ਕਰਕੇ ਕੀ ਹੋਇਆ ਕਿ ਜਿਹੜੇ ਉਹਨਾਂ ਦੇ ਖੁਰ ਸੀਗੇ ਉਹ ਨਰਮ ਪੈ ਗਏ। ਉਹ ਨਰਮ ਪੈ ਗਏ ਤੇ ਉਹਨਾਂ ਦੇ ਵਿੱਚ ਉਹ ਜਿਹੜੀ ਤਾਕਤ ਨਹੀਂ ਰਹੀ ਪਸ਼ੂ ਦਾ ਵਜਨ ਸੰਭਾਲਣ ਵਾਸਤੇ। ਤੋ ਇਸ ਕਰਕੇ ਉਹਨਾਂ ਦੇ ਵਿੱਚ ਕੱਲ੍ਹ ਹੀ ਮੇਰੀ ਕਿਸੇ ਆਪਣੇ ਜਿਹੜੇ ਡਾਕਟਰ ਸਾਹਿਬਾਨ ਆ, ਉਹਨਾਂ ਨਾਲ ਗੱਲ ਹੋ ਰਹੀ ਸੀ। ਉਹ ਕਹਿੰਦੇ ਕਿ ਜਿਹੜੀਆਂ ਇਹਨਾਂ ਦੀਆਂ ਅੱਡੀਆਂ ਵਾ, ਅੱਡੀਆਂ ਦੇ ਵਿੱਚ ਵੀ ਜਿਹੜਾ ਜਿੱਦਾਂ ਅਸੀਂ ਹੀਲ ਇਰੋਜਨਸ ਕਹਿ ਦਿੰਦੇ ਹਾਂ ਜਾਂ ਜਿਹਨੂੰ ਕਹਿ ਦਿੰਦੇ ਹਾਂ ਅੱਡੀ ਦਾ ਖੁਰਨਾ, ਉਹ ਅੱਡੀਆਂ ਖੁਰਨੀਆਂ ਸ਼ੁਰੂ ਹੋ ਗਈਆਂ। ਸੋ ਉਹਨਾਂ ਦੇ ਵਿੱਚ ਮੈਂ ਉਹਨਾਂ ਨੂੰ ਦੱਸ ਰਿਹਾ ਸੀਗਾ ਵੀ ਤੁਸੀਂ ਜਿਹੜਾ ਨੀਲੇ ਥੋਥੇ ਦਾ 7% ਜਿਹੜਾ ਪਾਣੀ ਬਣਾ ਕੇ, ਮਤਲਬ ਜੇ 1 ਲੀਟਰ ਪਾਣੀ ਲੈ ਲਓ ਤੇ ਉਹਦੇ 'ਚ 70 ਗ੍ਰਾਮ ਤੁਸੀਂ ਨੀਲਾ ਥੋਥਾ ਪਾ ਲਓ ਤੇ ਉਹਦੇ ਨਾਲ ਉਹ ਦਵਾਈ ਨੂੰ ਜਿਹੜਾ ਵਾ ਅਸੀਂ ਜਿਹੜਾ ਜਾਨਵਰ ਦੇ ਪੈਰ ਆ, ਪੈਰਾਂ ਦੇ ਪੈਰ ਜਿਹੜੇ ਭਿਉਂ ਦਈਏ ਇਕੱਲੇ ਤੇ ਉਹਦੇ ਨਾਲ ਵੀ ਆਰਾਮ ਆ ਸਕਦਾ। ਔਰ ਇਹ ਆਪਾਂ ਨੂੰ ਕਰਨਾ ਚਾਹੀਦਾ ਤਕਰੀਬਨ ਹਫ਼ਤੇ 'ਚ 2-3 ਵਾਰੀ, ਇੱਕ ਇੱਕ ਦਿਨ ਛੱਡ ਕੇ।
ਇੱਕ ਇੱਕ ਦਿਨ।
ਤੇ ਜਿਹੜਾ ਜੇ ਤੁਸੀਂ ਤੁਹਾਡੇ ਕੋਲ ਫਾਰਮਲਿਨ ਹੈਗੀ ਆ, ਫਾਰਮਲਿਨ ਅਸੀਂ 4% ਵਰਤਣੀ ਆ। ਜਿਹੜੀ ਸਾਡੇ ਕੋਲ ਬਾਜ਼ਾਰੋਂ ਆਉਂਦੀ ਆ, 39-40% ਆਉਂਦੀ ਆ, ਉਹਨੂੰ ਅਸੀਂ 100% ਹੀ ਮੰਨਣਾ। ਤੇ ਉਹ ਫਾਰਮਲਿਨ ਜਿਹੜੀ ਆ 1 ਲੀਟਰ ਦੇ ਵਿੱਚ 40 ml ਪਾਣੀ ਆ ਤੇ ਉਹ 4% ਬਣ ਜਾਊਗਾ ਸੋਲੂਸ਼ਨ। ਤੇ ਉਹ ਵੀ ਅਸੀਂ ਸਿਰਫ ਖੁਰ ਤੱਕ ਹੀ ਉਹਦਾ ਡੁਬੋਣਾ ਤੇ ਉਹਨੂੰ ਥੋੜਾ ਜਿਹਾ ਫਾਰਮਲਿਨ ਨੂੰ ਧਿਆਨ ਨਾਲ ਯੂਜ਼ ਕਰਨਾ, ਕਿਉਂਕਿ ਉਹ ਜਿਹੜੀ ਆ ਸਾਹ ਦੀ ਨਾਲੀ 'ਚ ਕਈ ਵਾਰੀ ਆਪਾਂ ਨੂੰ ਲੱਗਦੀ ਹੁੰਦੀ ਆ ਤੇ ਉਹਦੇ ਕਰਕੇ, ਕਿਉਂਕਿ ਉਹ ਜਿਹੜੀ ਬੜੇ ਧਿਆਨ ਨਾਲ ਮੂੰਹ ਬੰਨ੍ਹ ਕੇ ਯੂਜ਼ ਕਰ ਲਓ ਤਾਂ ਹੋਰ ਵੀ ਜ਼ਿਆਦਾ ਵਧੀਆ।
ਖੁਰ ਤੱਕ ਹੀ।
ਸੋ ਇਹ ਦੋ ਚੀਜ਼ਾਂ ਜਿਹੜੀਆਂ ਵਾ, ਜਿਹੜੀ ਫਾਰਮਲਿਨ ਆ ਅਸੀਂ ਹਰ ਪੰਦਰਵਾੜੇ ਦੇ ਪਹਿਲੇ, ਦੂਜੇ, ਤੀਜੇ ਦਿਨ ਯੂਜ਼ ਕਰ ਸਕਦੇ ਹਾਂ। ਤੇ ਉਹਦੇ ਨਾਲ ਜਿਹੜੇ ਖੁਰ ਆ ਉਹ ਸਖਤ ਵੀ ਹੋ ਜਾਣਗੇ ਔਰ ਜਿਹੜਾ ਅੰਦਰ ਜਿਹੜਾ ਜੇ ਕੋਈ ਜੀਵਾਣੂ ਹੈਗਾ ਉਹ ਵੀ ਖਤਮ ਹੋ ਜਾਊ।
ਉਹ ਵੀ।
ਸੋ ਇਸ ਕਰਕੇ ਇੱਕ ਹੋਰ ਵੀ ਜਿਵੇਂ ਫੁੱਟ ਰੋਟ ਆ, ਪੈਰ ਸੜ ਜਾਂਦਾ।
ਪੈਰ ਸੜ।
ਕਿਉਂਕਿ ਜਾਨਵਰ ਦੇ ਜਿਹੜੇ ਗੋਹਾ, ਗੋਹੇ ਵਿੱਚ ਇੱਕ ਬੈਕਟੀਰੀਆ ਹੁੰਦਾ ਜਿਹਨੂੰ ਅਸੀਂ ਫਿਊਜ਼ੋਬੈਕਟੀਰੀਅਮ ਕਹਿ ਦਿੰਦੇ ਹਾਂ। ਉਹਦੇ ਕਰਕੇ ਕਈ ਵਾਰੀ ਫੁੱਟ ਰੋਟ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਕਿਉਂਕਿ ਜਿਹੜਾ ਪਾਣੀ ਆ ਉਹਨੇ ਜਿੱਥੇ ਹੱਡੋ ਰੋੜੇ ਸੀ ਉਹਨਾਂ ਤੇ ਵੀ ਮਾਰ ਕੀਤੀ ਆ।
ਬਿਲਕੁਲ ਸਰ।
ਹੈ ਨਾ, ਉਸ ਕਰਕੇ ਉਹ ਸਾਰੀਆਂ ਚੀਜ਼ਾਂ ਰਲ ਗੱਡ ਗਈਆਂ। ਉਹੀ ਪਾਣੀ ਕਈ ਜਗ੍ਹਾ ਪਸ਼ੂਆਂ ਨੂੰ ਪੀਣਾ ਪਿਆ, ਗੰਦਾ ਪਾਣੀ, ਉਹਦੇ ਕਰਕੇ ਮੋਕ ਵੀ ਲੱਗ ਰਹੀ ਆ। ਹੈ ਨਾ, ਉਹ ਮੋਕ ਜਿਹੜੀ ਆ ਜ਼ਿਆਦਾਤਰ ਜਿਹੜੀ ਆ ਉਹ ਕਲੋਸਟ੍ਰੀਡੀਅਮ ਬੈਕਟੀਰੀਆ ਹੁੰਦਾ ਜਿਹੜਾ ਮਿੱਟੀ ਦੇ ਵਿੱਚ ਹੁੰਦਾ ਜਾਂ ਪਸ਼ੂ ਦੇ ਅੰਦਰ ਹੁੰਦਾ।
ਮਿੱਟੀ ਦੇ ਵਿੱਚ
ਸੋ ਉਸ ਕਰਕੇ ਜਿਹੜੀ ਆ ਉਹ ਮੋਕ ਵੀ ਲੱਗ ਰਹੀ ਆ। ਤੇ ਖਾਸ ਤੌਰ ਤੇ ਜਦੋਂ ਪਾਣੀ ਉੱਤਰ ਜਾਂਦਾ, ਮੈਨੂੰ ਲੱਗਦਾ ਕਿ ਜਿਹੜੇ ਸਾਡੇ ਪਸ਼ੂ ਪਾਲਕ ਮੰਤਰੀ ਆ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਕਿ ਤੁਸੀਂ ਗਲ ਘੋਟੂ ਦੇ ਜਿਹੜੇ ਟੀਕੇ ਆ ਉਹ ਜ਼ਰੂਰ ਲਗਵਾ ਲਓ।
ਟੀਕੇ ਲਗਵਾਓ,
ਕਿਉਂਕਿ ਜ਼ਿਆਦਾਤਰ ਜਦੋਂ ਮੀਂਹ ਪੈਂਦਾ, ਮੀਂਹ ਤੋਂ ਬਾਅਦ ਸਭ ਤੋਂ ਪਹਿਲਾਂ ਅਲਾਮਤ ਜਿਹੜੀ ਇਹ ਹੁੰਦੀ ਆ ਕਿ ਗਲ ਘੋਟੂ ਦਾ ਹੋ ਜਾਵੇ।
ਗਲ ਘੋਟੂ, ਬਿਲਕੁਲ ਜੀ।
ਸੋ ਮੈਨੂੰ ਲੱਗਦਾ ਕਿ ਮੂੰਹ ਖੋਰ ਤੇ ਗਲ ਘੋਟੂ ਦੋਨੇ ਲਗਵਾ ਲੈਣੇ ਚਾਹੀਦੇ ਆ। ਤੇ ਮੂੰਹ ਖੋਰ ਇਸ ਕਰਕੇ ਕਿਉਂਕਿ ਜਦੋਂ ਜਾਨਵਰ ਤੇ ਕੋਈ ਬਿਮਾਰੀ ਆਉਂਦੀ ਆ ਤਾਂ ਉਹਨਾਂ ਦੀ ਜਿਹੜੀ ਆ ਉਹ ਪਾਵਰ ਆ, ਸਮਰੱਥਾ ਵਾ ਬਿਮਾਰੀਆਂ ਨੂੰ ਲੜਨ ਦੀ, ਉਹ ਘੱਟ ਜਾਂਦੀ ਆ। ਇਸ ਕਰਕੇ ਸਾਨੂੰ ਜਿਹੜੀਆਂ ਇਹੋ ਜਿਹੇ ਜਿਹੜੇ ਵਿਸ਼ਾਣੂ ਰੋਗ ਆ ਮੂੰਹ ਖੋਰ ਵਰਗੇ, ਉਹ ਹੋ ਜਾਂਦੇ ਆ। ਤੇ ਜੇ ਉਹ ਮੂੰਹ ਖੋਰ ਹੋ ਜਾਂਦਾ, ਕਈ ਵਾਰੀ ਉੱਤੋਂ ਗਲ ਘੁੱਟੂ ਵੀ ਨਾਲ ਹੋ ਜਾਂਦਾ।
ਗਲ ਘੁੱਟੂ ਵੀ ਨਾਲ
ਸੋ ਉਹ ਬੜਾ ਭਿਆਨਕ ਹੁੰਦਾ ਤੇ ਕਈ ਵਾਰੀ ਬਹੁਤ ਜਾਨਵਰਾਂ ਦੀ ਮੌਤ ਹੋ ਜਾਂਦੀ।
ਜੀ, ਸੋ ਪਸ਼ੂ ਪਾਲਕ ਵੀਰੋ, ਡਾਕਟਰ ਸਾਹਿਬ ਬਹੁਤ ਵਧੀਆ ਵਧੀਆ ਗੱਲਾਂ ਦੱਸ ਰਹੇ ਨੇ। ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਬਿਮਾਰੀਆਂ ਦਾ ਜ਼ਿਕਰ ਕਰ ਦਿੱਤਾ ਵੀ ਜਿਹੜੀਆਂ ਫੁੱਟ ਰੋਟ ਹੋ ਜਾਂਦੀ ਹੈ, ਕਈ ਵਾਰੀ ਖੁਰ ਗਲਣੇ ਸ਼ੁਰੂ ਹੋ ਜਾਂਦੇ ਆ ਗਿੱਲੇਪਨ ਕਰਕੇ। ਡਾਕਟਰ ਸਾਹਿਬ, ਜੇ ਆਪਾਂ ਇਹ ਜਿਹੜੀਆਂ ਖੁਰਾਂ ਨਾਲ ਰਿਲੇਟਡ ਬਿਮਾਰੀਆਂ ਤੋਂ ਬਚਾਉਣਾ, ਤਾਂ ਮੈਨੂੰ ਲੱਗਦਾ ਵੀ ਸਾਨੂੰ ਪਸ਼ੂ ਪਾਲਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਪਸ਼ੂਆਂ ਨੂੰ ਹੁਣ ਸੁੱਕੀ ਥਾਂ ਤੇ ਜਿੰਨਾ ਸੰਭਵ ਹੋ ਸਕੇ ਉੱਥੋਂ।
ਸੁੱਕੇ ਥਾਂ ਤੇ ਰੱਖੇ। ਖਾਸ ਤੌਰ ਤੇ ਡਾਕਟਰ ਸਾਹਿਬ, ਜਿਹੜੀ ਡਰਮੈਟੋਫਿਲੋਸਿਸ ਆ ਨਾ, ਜਿਹੜਾ ਮੈਂ ਕਿਹਾ ਤੁਹਾਨੂੰ ਜੀਵਾਣੂ ਰੋਗ ਆ, ਤਾਂ ਉਹ ਆਇਆ ਵੀ ਹੈ ਜਾਨਵਰਾਂ 'ਚ, ਉਹਦਾ ਮਤਲਬ ਪਹਿਲਾ ਕੰਮ ਹੀ ਇਹ ਹੈ ਕਿ ਅਸੀਂ ਪਸ਼ੂ ਨੂੰ ਸੁੱਕੇ ਥਾਂ ਤੇ ਰੱਖੀਏ।
ਜੀ, ਸੁੱਕੇ ਤੇ ਰੱਖੀਏ।
ਔਰ ਜਦੋਂ ਤੁਸੀਂ ਫਾਰਮਲਿਨ ਦਾ ਘੋਲ ਜਿਹੜਾ ਵਾ ਉਹਦਾ ਡੋਬਾ ਵੀ ਦੇਣਾ ਪੈਰ ਨੂੰ, ਜਾਂ ਤੁਸੀਂ ਸਪਰੇਅ ਕਰਨੀ ਆ, ਜਾਂ ਤੁਸੀਂ ਕਾਪਰ ਸਲਫੇਟ ਯੂਜ਼ ਕਰਨਾ, ਉਸ ਤੋਂ ਬਾਅਦ ਵੀ ਸਾਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਜਾਨਵਰ ਨੂੰ ਸੁੱਕੇ ਥਾਂ ਤੇ ਰੱਖਣਾ ਪੈਂਦਾ ਤਾਂ ਕਿ ਉਸ ਦਵਾਈ ਦਾ ਪੂਰਾ ਅਸਰ ਹੋ ਸਕੇ।
ਜੀ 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 ਰੱਖਣਾ ਚਾਹੀਦਾ। ਜੀ ਡਾਕਟਰ ਸਾਹਿਬ, ਸੋ ਮੈਨੂੰ ਉਮੀਦ ਹੈ ਵੀ ਪਸ਼ੂ ਪਾਲਕ ਵੀਰ ਇਸ ਚੀਜ਼ ਨੂੰ ਫਾਲੋ ਕਰਨਗੇ ਵੀ ਐਨੀਮਲ ਆਪਣੇ ਜਿਹੜੇ ਪਸ਼ੂਆਂ ਨੂੰ ਆ, ਵਡਮੁੱਲੇ ਪਸ਼ੂਆਂ ਨੂੰ ਉਹ ਸੁੱਕੀ ਥਾਂ ਤੇ ਰੱਖਣ ਦੀ ਕੋਸ਼ਿਸ਼ ਕਰਕੇ ਤੇ ਇਸ ਤਿੰਨ ਜਿਹੜੀਆਂ ਅਲਾਮਤਾਂ ਤੋਂ ਉਹ ਬਹੁਤ ਹੀ ਸੁਖਾਲੇ ਤਰੀਕੇ ਨਾਲ ਬਚਾ ਸਕਦੇ ਨੇ। ਤੇ ਇਸ ਦੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਵੀ ਅੱਜ ਕੱਲ੍ਹ ਜਿਹੜਾ ਗਲ ਘੋਟੂ ਤੇ ਮੂੰਹ ਖੁਰ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਡਾਕਟਰ ਸਾਹਿਬ, ਇਹਨਾਂ ਚੀਜ਼ਾਂ ਤੋਂ ਬਚਾਉਣ ਲਈ ਫਿਰ ਪਸ਼ੂ ਪਾਲਕ ਨੂੰ ਕੀ ਕਰਨਾ ਚਾਹੀਦਾ? ਇਹ ਗਲ ਘੋਟੂ ਜਾਂ ਮੂੰਹ ਖੁਰ ਜਿਹੜਾ ਹੈਗਾ?
ਇਹ ਸਭ ਤੋਂ ਵਧੀਆ ਤਾਂ ਇਹ ਹੈ ਜੀ ਕਿ ਤੁਸੀਂ ਟੀਕਾਕਰਨ ਕਰਵਾਓ ਪਰਹੇਜੀ।
ਜੀ, ਵੈਕਸੀਨੇਸ਼ਨ।
ਹਾਂਜੀ ਬਿਲਕੁਲ, ਜੇ ਕਿਸੇ ਪਸ਼ੂ ਨੂੰ ਆ ਜਾਂਦੀ ਹੈ ਬਿਮਾਰੀ ਤਾਂ ਮੈਨੂੰ ਲੱਗਦਾ ਕਿ ਉਹ ਜਦੋਂ ਬਿਮਾਰੀ ਆਉਂਦੀ ਹੈ, ਜਦੋਂ ਗਲ ਘੋਟੂ ਜਾਂ ਮੂੰਹ ਖੁਰ ਆਉਂਦਾ, ਉਹ ਇੱਕ ਪਸ਼ੂ ਨੂੰ ਨਹੀਂ ਆਉਂਦਾ।
ਜੀ ਜੀ ਜੀ
ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਤੁਹਾਡੇ ਕਿੰਨੇ ਪਸ਼ੂ ਇੱਕੋ ਵਾਰੀ ਬਿਮਾਰ ਹੋ ਜਾਂਦੇ ਆ, ਸਭਨਾਂ ਨੂੰ ਬੁਖਾਰ ਹੋ ਜਾਂਦਾ।
ਜੀ
ਗਲ ਘੋਟੂ ਦੇ ਵਿੱਚ ਖਾਸ ਤੌਰ ਤੇ ਬਹੁਤ ਤੇਜ਼ ਬੁਖਾਰ ਹੁੰਦਾ ਔਰ ਖਾਸ ਕਰਕੇ ਮੱਝਾਂ 'ਚ ਜ਼ਿਆਦਾ ਹੁੰਦੀ ਹੈ।
ਜੀ
ਔਰ ਬਹੁਤ ਤੇਜ਼ ਬੁਖਾਰ ਤੇ ਨਾਲ ਜਿਹੜਾ ਵਾ ਮੂੰਹ ਜਿਹੜਾ ਵਾ ਖੋਲ੍ਹ ਕੇ ਪਸ਼ੂ ਕਈ ਵਾਰੀ ਸਾਹ ਲੈਣਾ ਸ਼ੁਰੂ ਹੋ ਜਾਂਦਾ।
ਸਾਲ। ਜੀ
ਔਰ ਕਈ ਵਾਰੀ ਤਾਂ ਪਿੱਛੇ ਜੇ ਇਹ ਬਿਮਾਰੀ ਇੱਕ ਹੋਰ ਜੀਵਾਣੂ ਹੁੰਦਾ ਮੈਨਹੀਮੀਆ, ਉਹਦੇ ਕਰਕੇ ਆਈ ਹੈ, ਜਿਹਦੇ ਕਰਕੇ ਪਤਾ ਹੀ ਨਹੀਂ ਲੱਗਦਾ ਕਦੋਂ ਪਸ਼ੂ ਡਿੱਗ ਕੇ ਮਰ ਜਾਂਦਾ।
ਜੀ ਜੀ
ਸੋ ਇਸ ਕਰਕੇ ਸਾਨੂੰ ਇਹਦੇ ਤੇ ਜੇ ਤੁਹਾਡੇ ਕਿਸੇ ਵੀ ਪਸ਼ੂ ਨੂੰ ਬੁਖਾਰ ਹੁੰਦਾ ਤੇ ਸਾਹ ਔਖਾ ਹੁੰਦਾ, ਉਸੇ ਵੇਲੇ ਸਾਨੂੰ ਜਿਹੜਾ ਵਾ ਉੱਥੇ ਦਾ ਮੌਕੇ ਦੇ ਜਿਹੜੇ ਸਾਡੇ ਡਾਕਟਰ ਸਾਹਿਬਾਨ ਆ ਉਹਨਾਂ ਨੂੰ ਬੁਲਾ ਕੇ ਉਹਨਾਂ ਪਸ਼ੂਆਂ ਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਜੇ ਜਿੰਨੀ ਜਲਦੀ ਤੁਸੀਂ ਇਲਾਜ ਕਰਾ ਲਓਗੇ ਉਨੀ ਜਲਦੀ ਤੁਸੀਂ ਆਪਣੇ ਪਸ਼ੂ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹੋ।
ਜੀ ਡਾਕਟਰ। ਜੀ ਜੀ ਡਾਕਟਰ। ਜੀ ਡਾਕਟਰ।
ਜਿੱਥੋਂ ਤੱਕ ਮੂੰਹ ਖੁਰ ਦਾ ਹੈਗਾ ਵਾ, ਮੂੰਹ ਖੁਰ ਜਿਹੜਾ ਵਾ, ਕਿਉਂਕਿ ਸਾਡੇ 100% ਜਿਹੜੇ ਫਾਰਮਰ ਆ ਉਹ ਟੀਕਾਕਰਨ ਨਹੀਂ ਕਰਾਉਂਦੇ, ਇਸ ਕਰਕੇ ਕਈ ਵਾਰੀ ਇਹ ਹੁੰਦਾ ਕਿ ਥੋੜ੍ਹੇ ਜਿਹੜੇ ਪਸ਼ੂ ਵਿੱਚ ਰਹਿ ਜਾਂਦੇ ਆ ਉਹਨਾਂ 'ਚ ਕੋਈ ਨਾ ਕੋਈ ਜਿਹੜਾ
ਜੀ ਜੀ ਜੀ
ਜਾਨਵਰ ਹੁੰਦਾ ਉਹਨੂੰ ਮੂੰਹ ਖੁਰ ਹੁੰਦਾ, ਉਹ ਦੂਜੇ ਵਾਸਤੇ ਵੀ ਇੱਕ ਮਤਲਬ ਖਤਰਾ ਬਣਿਆ ਰਹਿੰਦਾ।
ਮੂੰਹ ਖੁਰ ਹੋ ਜਾਂਦਾ, ਖਤਰਾ ਬਣ। ਜੀ
ਸੋ ਇਸ ਕਰਕੇ ਜਦੋਂ ਮੂੰਹ ਖੁਰ ਹੋ ਜਾਵੇ ਤਾਂ ਉਹਨੂੰ ਜਾਨਵਰ ਨੂੰ ਉਸੇ ਵੇਲੇ ਅਲੱਗਾ ਕਰ ਦੇਣਾ ਚਾਹੀਦਾ, ਕਿਉਂਕਿ ਜਿਹੜਾ ਮੂੰਹ ਖੁਰ ਦਾ ਵਾਇਰਸ ਆ ਉਹ ਆਪਣੇ ਨੱਕ ਰਾਹੀਂ ਵੀ, ਜੇ ਅਸੀਂ ਵੀ ਉੱਥੇ ਕੰਮ ਕਰਦੇ ਹਾਂ ਮੰਨ ਲਓ ਉਹਦੇ ਵਿੱਚ ਫਾਰਮ ਦੇ ਉੱਤੇ, ਤਾਂ ਸਾਡੇ ਨੱਕ ਰਾਹੀਂ ਵੀ ਦੂਜੇ ਪਸ਼ੂਆਂ ਨੂੰ ਜਾ ਸਕਦਾ, ਈਵਨ ਸਾਡੇ ਕੱਪੜਿਆਂ ਨਾਲ ਵੀ ਜਾ ਸਕਦਾ।
ਅਲੱਗ। ਜੀ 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 ਜੀ
ਸੋ ਇਸ ਕਰਕੇ ਸਾਨੂੰ ਬੜਾ ਧਿਆਨ ਨਾਲ ਇਹਨਾਂ ਚੀਜ਼ਾਂ ਵਾਸਤੇ ਆਪਣਾ ਖਿਆਲ ਰੱਖਣਾ ਚਾਹੀਦਾ।
ਜੀ
ਉਹ ਪਸ਼ੂਆਂ ਨੂੰ ਅਲੱਗਾ ਕਰ ਦੇਣਾ ਚਾਹੀਦਾ, ਜਿਹਨੂੰ ਮੂੰਹ ਖੁਰ ਜਾਂ ਗਲ ਘੋਟੂ ਹੁੰਦਾ ਉਹਨਾਂ ਨੂੰ ਅਲੱਗਾ ਹੀ ਕਰ ਦੇਣਾ ਚਾਹੀਦਾ।
ਜੀ ਜੀ ਡਾਕਟਰ।
ਉਹਨਾਂ ਵਾਸਤੇ ਜਿਹੜਾ ਬੰਦਾ ਵੀ ਸੈਪਰੇਟ ਲਾ ਦੇਣਾ ਚਾਹੀਦਾ, ਕਿਉਂਕਿ ਉਹ ਬੰਦਾ ਉਹ ਦੂਜੇ ਪਾਸੇ ਜਾਣਾ ਹੀ ਨਹੀਂ ਚਾਹੀਦਾ, ਤਾਂ ਕਿ ਦੂਜੇ ਪਾਸੋਂ ਉਹਨੂੰ ਕੋਈ ਵੀ ਪ੍ਰੋਬਲਮ ਨਾ ਆਵੇ।
ਜੀ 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 ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਹੈ ਵੀ ਹੁਣ ਜਦੋਂ ਵੀ ਰੱਬ ਨਾ ਕਰੇ ਕਿਤੇ ਕੋਈ FMD ਦਾ ਕੇਸ ਆਉਂਦਾ ਤੇ ਸਾਨੂੰ ਆਪਣੀ ਵੀ ਬਾਇਓਸਿਕਿਉਰਿਟੀ, ਸਾਨੂੰ ਆਪਣੀਆਂ ਵੀ ਜਿਹੜੀਆਂ ਹੈਗੀਆਂ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਸੋ ਮੂੰਹ ਨੱਕ ਢੱਕ ਕੇ ਉੱਥੇ ਕੰਮ ਕਰਨਾ ਚਾਹੀਦਾ ਤਾਂ ਕਿ ਅਸੀਂ ਇਹ ਬਿਮਾਰੀ ਨੂੰ ਇੱਕ ਫਾਰਮ ਤੋਂ ਦੂਜੀ ਜਗ੍ਹਾ ਤੇ ਨਾ ਫੈਲਾ ਸਕੀਏ। ਡਾਕਟਰ ਸਾਹਿਬ, ਜਿੱਦਾਂ ਤੁਸੀਂ ਬਹੁਤ ਸਾਰੀਆਂ ਗਿੱਲੇਪਨ ਨਾਲ ਜਿਹੜੀਆਂ ਹੋਣ ਵਾਲੀਆਂ ਅਲਾਮਤਾਂ ਦੱਸੀਆਂ, ਤੇ ਜਿਹੜੇ ਸਾਡੇ ਪਸ਼ੂ ਵਿਚਾਰੇ ਉਹਨਾਂ ਨੇ ਬਹਿਣਾ ਵੀ ਹੁੰਦਾ ਹਨਾ ਜੀ, ਕਿਉਂਕਿ ਉਹਨਾਂ ਨੇ ਸਾਰਾ ਦਿਨ ਤੱਕ ਪਹਿਲਾਂ ਹੀ ਖੜੇ ਰਹੇ ਹੜ੍ਹ ਦੇ ਪਾਣੀਆਂ ਵਿੱਚ, ਹੁਣ ਵਿਚਾਰਿਆਂ ਨੇ ਬਹਿਣਾ ਹੁੰਦਾ, ਥੱਲੇ ਗਿੱਲਾਪਨ ਹੈ।
ਜੀ ਜੀ।
ਸੋ ਇਸ ਗਿੱਲੇਪਨ ਨਾਲ ਵੀ ਕੁਛ ਜਿਹੜੀਆਂ ਪਸ਼ੂ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਨੇ ਥੱਲੋਂ?
ਡਾਕਟਰ ਜਸਵਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਸ਼ੂ ਥੱਲੇ ਬਹਿੰਦਾ, ਜਦੋਂ ਪਹਿਲਾਂ ਪਹਿਲਾਂ ਤਾਂ ਖੁਰਾਂ ਦੀ ਬਿਮਾਰੀ ਹੋਊਗੀ, ਉਹ ਜ਼ਿਆਦਾ ਚਿਰ ਬੈਠੂਗਾ।
ਜੀ ਜੀ ਜੀ
ਜਦੋਂ ਖੁਰਾਂ ਦੀ ਬਿਮਾਰੀ ਹੋ ਗਈ, ਜਦੋਂ ਬਹਿ ਗਿਆ ਉਹ, ਤੇ ਜਿਹੜਾ ਉਹਦਾ ਲੇਵਾ ਵਾ ਉਹ ਸਿੱਧਾ ਮਿੱਟੀ ਨਾਲ ਲੱਗ ਰਿਹਾ ਔਰ ਗੰਦਾ ਥਾਂ ਵਾ, ਪਾਣੀ ਜਿਹੜਾ ਗੰਦਾ ਸੀ, ਹੜ੍ਹ ਦਾ ਪਾਣੀ ਸੀਗਾ, ਉਹਦੇ ਨਾਲ ਕਰਕੇ mastitis ਦਾ ਜਿਹੜਾ ਲੇਵੇ ਦਾ ਰੋਗ ਆ ਉਹ ਬਹੁਤ ਹੱਦ ਤੱਕ ਹੋ ਸਕਦਾ।
ਜੀ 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 ਬਿਲਕੁਲ
ਔਰ ਮੈਨੂੰ ਲੱਗਦਾ ਕਿ ਜੇ ਆਪਾਂ ਆਪਣੇ ਪਸ਼ੂ ਪਾਲਕਾਂ ਨੂੰ ਪੁੱਛੀਏ ਸਾਰੇ ਪੰਜਾਬ ਦੇ, ਤਾਂ ਮੈਨੂੰ ਲੱਗਦਾ ਲੇਵੇ ਦਾ ਰੋਗ ਸਭ ਤੋਂ ਜ਼ਿਆਦਾ ਉਹਨਾਂ ਨੂੰ ਤੰਗ ਕਰਦਾ।
ਜੀ ਜੀ ਜੀ
ਤੇ ਜਿਹੜਾ ਲੇਵੇ ਦਾ ਰੋਗ ਆ ਉਹ ਜਿਹੜਾ ਐਨਵਾਇਰਮੈਂਟਲ ਹੁੰਦਾ ਨਾ, ਜਿੱਦਾਂ ਮਤਲਬ ਈ ਕੋਲਾਈ ਆ ਜਿਹੜਾ ਜੀਵਾਣੂ, ਉਹ ਥੱਲਿਓਂ ਹੋ ਸਕਦਾ ਮਿੱਟੀ ਚੋਂ ਜਾਂ ਗੋਹੇ ਚੋਂ।
ਜੀ ਵਾਤਾਵਰਨ ਕਰ ਜੀ ਮਿੱਟੀ ਚੋਂ ਜੀ
ਸੋ ਉਹ ਜਿਹੜੀ ਪ੍ਰੋਬਲਮ ਆ ਉਹ ਬਹੁਤ ਜ਼ਿਆਦਾ ਹੋ ਸਕਦੀ ਆ। ਸੋ ਇਸ ਕਰਕੇ ਆਪਾਂ ਨੂੰ ਬੈਸਟ ਇਹ ਹੈ ਕਿ ਜਦੋਂ ਅਸੀਂ ਜਾਨਵਰਾਂ ਨੂੰ ਚੋਂਦੇ ਆ, ਚੋਣ ਤੋਂ ਬਾਅਦ ਉਹਨਾਂ ਨੂੰ ਥਣਾਂ ਦਾ ਡੋਬਾ ਦਿੱਤਾ ਜਾਵੇ, ਇੱਕ ਹਿੱਸਾ ਜਿਹੜਾ ਬੀਟਾਡੀਨ ਤੇ ਇੱਕ ਹਿੱਸਾ ਗਲੈਸਰੀਨ, ਉਹ ਪਾ ਕੇ ਅਸੀਂ ਥਣਾਂ ਨੂੰ ਬੜਾ ਵਧੀਆ ਡੋਬਾ ਦੇ ਕੇ ਆਪਣੇ ਪਸ਼ੂਆਂ ਨੂੰ ਬਚਾ ਸਕਦੇ ਹਾਂ।
ਜੀ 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 ਗਲਿਸਰੀਨ
ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਉਹਨਾਂ ਦੇ ਮਸਾਮ ਆ ਦੁੱਧ ਦੇ, ਜਿੱਥੋਂ ਦੁੱਧ ਨਿਕਲਦਾ, ਉਹ ਮਸਾਮ ਘੱਟੋ ਘੱਟ ਅੱਧਾ ਘੰਟਾ ਖੁੱਲ੍ਹੇ ਰਹਿੰਦੇ ਆ।
ਜੀ ਜੀ ਜੀ
ਸੋ ਇਸ ਕਰਕੇ ਜੇ ਆਪਾਂ ਉਦੋਂ ਜਾਨਵਰਾਂ ਨੂੰ ਚੋ ਕੇ ਉਸ ਤੋਂ ਬਾਅਦ ਉਹਨਾਂ ਨੂੰ ਨਾ ਜਾਂ ਚੋਣ ਵੇਲੇ ਹੀ ਪਾ ਦਈਏ ਦਾਣਾ, ਤਾਂ ਮੈਨੂੰ ਲੱਗਦਾ ਅੱਧਾ ਘੰਟਾ ਖੜ੍ਹ ਕੇ ਖਾਂਦੇ ਰਹਿਣ ਅਤੇ ਨਾਲ ਅਸੀਂ ਡੋਬਾ ਦੇ ਦਈਏ, ਤਾਂ ਮੈਨੂੰ ਲੱਗਦਾ ਇਹ ਸੋਨੇ 'ਤੇ ਸੁਹਾਗਾ ਹੀ ਹੋਊਗਾ ਅਤੇ ਅਸੀਂ ਬੜਾ ਵਧੀਆ ਲੇਵੇ ਦੇ ਰੋਗ ਤੋਂ ਬਚਾ ਸਕਦੇ ਹਾਂ।
ਜੀ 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 ਸੁਹਾਗਾ ਜੀ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਵੀ ਇੱਕ ਤਾਂ ਦੁੱਧ ਚੋਣ ਉਪਰੰਤ ਪਸ਼ੂ ਨੂੰ ਅਸੀਂ ਕੋਸ਼ਿਸ਼ ਕਰੀਏ ਵੀ ਅੱਧਾ ਘੰਟਾ ਖੜਾ ਰੱਖੀਏ, ਅਸੀਂ ਉਹਨੂੰ ਫੀਡ ਉਦੋਂ ਪਾਈਏ। ਤੇ ਦੂਜੀ ਗੱਲ ਡਾਕਟਰ ਸਾਹਿਬ ਨੇ ਕਹੀ ਹੈ ਵੀ ਹਰ ਪਸ਼ੂ ਨੂੰ ਚੋਣ ਤੋਂ ਬਾਅਦ ਥਣਾਂ ਦਾ ਡੋਬਾ ਦੇਣਾ ਹੈਗਾ ਬੀਟਾਡੀਨ ਤੇ ਗਲਿਸਰੀਨ ਦੇ ਘੋਲ ਨਾਲ। ਸੋ ਇਸੇ ਦੋ ਚੀਜ਼ਾਂ ਦੇ ਨਾਲ ਅਸੀਂ ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਥਨੈਲਾ ਰੋਗ ਨੂੰ ਕਾਫੀ ਹੱਦ ਤੱਕ ਬਚਾ ਸਕਦੇ ਹਾਂ। ਡਾਕਟਰ ਸਾਹਿਬ, ਜਿਹੜਾ ਇਹ ਬੀਟਾਡੀਨ ਦਾ ਤੇ ਗਲਿਸਰੀਨ ਦਾ ਡੋਬਾ ਹੈਗਾ, ਇਹ ਦੁੱਧੋਂ ਭੱਜੇ ਹੋਏ ਜਿਹੜੇ ਪਸ਼ੂ ਹੈ ਉਹਨਾਂ 'ਚ ਵੀ ਦੇ ਸਕਦੇ ਹਾਂ ਆਪਾਂ ਵੀ ਜਿਹੜੇ ਸੂਣ ਦੇ ਕੰਢੇ ਹੈ ਜਾਂ?
ਜਿਹੜੇ ਦੇਖੋ ਉਹਨਾਂ 'ਚ ਤਾਂ ਖਾਸ ਕਰਕੇ ਅਸੀਂ ਜਿਹੜੀ ਇੱਕ ਡਰਾਈ ਥੈਰੇਪੀ ਆਉਂਦੀ ਆ ਸਾਡੇ, ਹੈ ਨਾ, ਅਸੀਂ ਉਹ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਐਂਟੀਬਾਇਓਟਿਕ ਵਿੱਚ ਭਰਤਾ ਤੇ ਮੈਨੂੰ ਲੱਗਦਾ ਸਾਨੂੰ ਕੋਈ ਰੋਗ ਨਹੀਂ, ਉਹ ਬਲੋਕ ਲੱਗ ਗਿਆ, ਸਾਨੂੰ ਕੋਈ ਮਤਲਬ ਕਿਸੇ ਤਰ੍ਹਾਂ ਦਾ ਵੀ ਡੋਬਾ ਦੇਣ ਦੀ ਲੋੜ ਨਹੀਂ, ਕਿਉਂਕਿ ਨਾ ਤਾਂ ਅਸੀਂ ਉਹਦੇ 'ਚੋਂ ਕੁਛ ਕੱਢ ਰਹੇ ਹਾਂ।
ਜੀ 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 ਰੋਗ ਜੀ ਡਾਕਟਰ ਸਾਹਿਬ ਜੀ ਡਾਕਟਰ ਸਾਹਿਬ ਜੀ ਡਾਕਟਰ ਸਾਹਿਬ
ਜੇ ਅਸੀਂ ਮੁਸਾਮ ਨੂੰ ਕਿਸੇ ਤਰ੍ਹਾਂ ਖੋਲ੍ਹਦੇ ਹਾਂ ਫਿਰ ਸਾਨੂੰ ਜ਼ਰੂਰ ਡੋਬਾ ਦੇਣ ਦੀ ਲੋੜ ਹੈ, ਹੈ ਨਾ, ਉਹ ਚੋਣ ਵੇਲੇ ਹੀ ਹੁੰਦਾ।
ਜੀ ਜੀ ਡਾਕਟਰ ਸਾਹਿਬ
ਸੋ ਇਸ ਕਰਕੇ ਮੈਨੂੰ ਲੱਗਦਾ ਜਦੋਂ ਡਰਾਈ ਪੀਰੀਅਡ ਆ, ਹੈ ਨਾ, ਜਦੋਂ ਦੁੱਧ ਸੁੱਕ ਜਾਂਦਾ 2 ਮਹੀਨੇ ਜਿਹੜਾ ਜਾਨਵਰ ਤੇ ਉਹਦੇ ਵਿੱਚ ਮੈਨੂੰ ਲੱਗਦਾ ਡੋਬਾ ਦੇਣ ਦੀ ਲੋੜ ਨਹੀਂ, ਜੇ ਤੁਸੀਂ ਡਰਾਈ ਥੈਰੇਪੀ ਕਰਦੇ ਹੋ।
ਜੀ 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 ਜੀ
ਜੇ ਨਹੀਂ ਕਰਦੇ ਫਿਰ ਤੁਸੀਂ ਦੇ ਸਕਦੇ ਹੋ, ਫਿਰ ਤਾਂ ਇੱਕ ਮਤਲਬ ਚੰਗੀ ਗੱਲ ਹੀ ਹੋਊਗੀ ਕਿ ਤੁਸੀਂ ਆਪਣੇ ਜਾਨਵਰ ਨੂੰ ਬਚਾ ਰਹੇ ਹੋ।
ਕੀਤੀ ਹੈ ਜੀ। ਜੀ ਡਾਕਟਰ ਸਾਹਿਬ, ਚੰਗੀ ਗੱਲ ਇਹ ਹੋ ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਇਹ ਜਿਹੜੀ ਆਪਾਂ ਨੂੰ ਥਨੈਲਾ ਰੋਗ ਤੋਂ ਬਚਾਉਣ ਦੇ ਜਿਹੜੀਆਂ ਟਿਪਸ ਦਿੱਤੀਆਂ ਨੇ, ਜਿਹੜਾ ਮੈਨੂੰ ਲੱਗਦਾ ਵੀ ਇੱਕ ਆਮ ਪਸ਼ੂ ਪਾਲਕ ਵੀ ਇਸ ਨੂੰ ਅਪਣਾ ਸਕਦਾ ਹੈਗਾ। ਡਾਕਟਰ ਸਾਹਿਬ, ਜਦੋਂ ਮੇਰੇ ਜ਼ਿਹਨ 'ਚ ਇੱਕ ਹੋਰ ਸਵਾਲ ਆ ਰਿਹਾ ਵੀ ਜਦੋਂ ਹੜ੍ਹ ਦਾ ਪਾਣੀ ਉਤਰਦਾ ਏ, ਹੜ੍ਹ ਦੇ ਪਾਣੀ ਦੇ ਵਿੱਚ ਕਿਉਂਕਿ ਉਹ ਦਰਿਆਈ ਪਾਣੀ ਹੁੰਦਾ ਅਤੇ ਉਹਦੇ ਵਿੱਚ ਕਈ ਤਰ੍ਹਾਂ ਦੇ ਘੋਗੇ, ਜੋਕਾਂ ਵੀ ਆ ਜਾਂਦੀਆਂ ਨੇ, ਇਹ ਵੀ ਕੋਈ ਬਿਮਾਰੀ ਦਾ ਸਬੱਬ ਬਣ ਸਕਦੇ ਜਾਂ ਨਹੀਂ ਜੀ?
ਜੀ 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 ਜੀ। ਇਹ ਬਿਲਕੁਲ ਬਣ ਸਕਦਾ ਜੀ। ਥੋੜ੍ਹੇ ਜਿਹੇ ਸਾਡੇ ਡਾਕਟਰ ਸਾਹਿਬਾਨਾਂ ਨੇ ਇਹ ਵੀ ਦੱਸਿਆ ਕਿ ਕਈ ਪਸ਼ੂਆਂ 'ਚ ਮੋਕ ਆ ਗਈ ਹੈ, ਹੈ ਨਾ।
ਜੀ
ਜਿੱਥੇ ਪਾਣੀ ਦੇ ਨਾਲ ਕੋਈ ਸੰਬੰਧ ਹੋਊਗਾ, ਮੋਕ ਜ਼ਿਆਦਾ ਆਉਂਦੀ ਹੈ, ਤਾਂ ਉੱਥੇ ਇੱਕ ਲਿਵਰ ਫਲੂਕ ਹੁੰਦਾ, ਜਿਹੜਾ ਲਿਵਰ ਦੇ ਵਿੱਚ ਕੀੜਾ ਹੁੰਦਾ, ਉਹਦੇ ਕਰਕੇ ਜਿਹੜਾ ਉਹ ਇਹ ਬਿਮਾਰੀ ਆ ਜਾਂਦੀ ਆ।
ਜੀ ਜੀ
ਔਰ ਉਹਦਾ ਬੜਾ ਸੌਖਾ ਜਿਹਾ ਇਲਾਜ ਆ, ਤੁਸੀਂ ਚੈੱਕ ਕਰਵਾ ਲਓ, ਉਹਦਾ ਜਿਹੜਾ ਗੋਹਾ ਵਾ ਚੈੱਕ ਕਰਵਾ ਕੇ, ਮੋਕ ਜਿਹੜੀ ਚੈੱਕ ਕਰਵਾ ਕੇ, ਅਸੀਂ ਉਹਦਾ ਬੜੇ ਆਰਾਮ ਨਾਲ ਹੀ ਸਿੰਪਲ ਤਰੀਕੇ ਨਾਲ ਗੋਲੀਆਂ ਦੇ ਕੇ ਇਲਾਜ ਕਰ ਸਕਦੇ ਹਾਂ, ਠੀਕ ਹੈ।
ਜੀ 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 ਡਾਕਟਰ ਸਾਹਿਬ।
ਅਤੇ ਔਰ ਜੇ ਜ਼ਿਆਦਾ ਪਸ਼ੂ ਨੇ ਮੋਕ ਮਾਰੀ ਹੈ, ਜੇ ਪਾਣੀ ਪੂਣੀ ਘੱਟ ਗਿਆ, ਤਾਂ ਅਸੀਂ ਉਹਦੇ ਵਾਸਤੇ ਜਿਹੜਾ ਵਾ ਪਸ਼ੂ ਨੂੰ ਗਲੂਕੋਸ਼ ਵੀ ਚੜ੍ਹਾ ਸਕਦੇ ਹਾਂ ਔਰ ਡਾਕਟਰ ਦੀ ਸਲਾਹ ਨਾਲ ਮੈਨੂੰ ਲੱਗਦਾ ਕਿ ਉਹਦਾ ਬੜਾ ਵਧੀਆ ਇਲਾਜ ਕਰ ਸਕਦੇ।
ਜੀ ਜੀ ਡਾਕਟਰ ਸਾਹਿਬ। ਹਾਂ, ਇੱਕ ਚੀਜ਼ ਹੋਰ ਡਾਕਟਰ ਸਾਹਿਬ, ਜਿੱਦਾਂ ਹੁਣ ਹੜ੍ਹ ਦੇ ਵਿੱਚ ਜਿਹੜੇ ਕਈ ਦਰਖਤ ਡਿੱਗ ਪਏ, ਕੋਈ ਜਾਨਵਰ ਮਰ ਗਏ, ਉਹ ਹੁਣ ਜਿਵੇਂ ਜਿਵੇਂ ਪਾਣੀ ਘੱਟ ਰਿਹਾ ਉਵੇਂ ਮਿੱਟੀ 'ਚੋਂ ਨਿਕਲ ਕੇ ਆ ਰਹੇ ਨੇ, ਕੀ ਇਹਨਾਂ ਤੋਂ ਵੀ ਅੱਗੇ ਕੋਈ ਪਸ਼ੂਆਂ ਦੇ ਵਿੱਚ ਅਲਾਮਤ ਹੋਣ ਦਾ ਖਤਰਾ, ਜਾਂ ਜਿਵੇਂ ਕੋਈ ਪਾਣੀ ਜਾਂ ਕੋਈ ਪੱਠੇ ਕੋਈ ਮਾੜੇ ਮੋਟੇ ਬੱਚੇ ਵੀ ਉਹ ਦੂਸ਼ਿਤ ਹੋ ਜਾਣ ਇਹਨਾਂ ਨਾਲ?
ਦੇਖੋ, ਜਿਹੜਾ ਪੇਟ ਦੇ ਵਿੱਚ ਜ਼ਿਆਦਾਤਰ ਜਿਹੜੇ ਜਰਮ ਹੁੰਦੇ ਆ ਜਾਂ ਜਿਹਨੂੰ ਜੀਵਾਣੂ ਕਹਿ ਦਿੰਦੇ ਅਸੀਂ, ਉਹ ਕਲੋਸਟ੍ਰੀਡੀਅਮ ਫੈਮਿਲੀ ਦੇ ਆ।
ਜੀ
ਕਲੋਸਟ੍ਰੀਡੀਅਮ ਫੈਮਿਲੀ 'ਚ ਟੈਟਨਸ ਦੇ ਵੀ ਹੁੰਦੇ ਆ।
ਜੀ।
ਕਲੋਸਟ੍ਰੀਡੀਅਮ ਫੈਮਿਲੀ ਦੇ ਵਿੱਚ ਜਿਹੜਾ ਵਾ ਉਹ ਦੂਸਰੇ ਜਿਹੜੇ ਪੇਟ ਦੇ ਵਿੱਚ ਹੁੰਦੇ ਆ, ਜਿਵੇਂ ਜਿਹੜੇ ਮੋਕ ਕਰ ਸਕਦੇ ਆ, ਜਿਹੜੇ ਕੋਲਾਈਟਸ ਕਰ ਸਕਦੇ ਆ, ਜਿਹਨੂੰ ਮੋਕ ਕਹਿ ਦਿੰਦੇ ਅਸੀਂ, ਹੈ ਨਾ।
ਮੋਹ ਕਹਿ ਦਿੰਦੇ ਅੰਤੜੀਆਂ ਦੀ।
ਸੋ ਉਹ ਆਂਤੜੀਆਂ ਦੀ ਸੋਜ ਕਰ ਸਕਦੇ ਆ, ਉਹ ਵੀ ਹੁੰਦੇ ਆ।
ਜੀ
ਸੋ ਉਹ ਤੋਂ ਬਚਾਉਣ ਵਾਸਤੇ ਤਾਂ ਇਹ ਹੈ ਕਿ ਤੁਸੀਂ ਪਾਣੀ ਪਸ਼ੂਆਂ ਨੂੰ ਸਾਫ਼ ਦਿਓ ਔਰ ਜੇ ਕੋਸ਼ਿਸ਼ ਕਰੋ ਕਿ ਉਹ ਪਾਣੀ ਮਜਬੂਰਨ ਨਾ ਪੀਤਾ ਜਾਵੇ, ਹੈ ਨਾ।
ਸਾਫ਼। ਜੀ
ਅਤੇ ਜੇ ਪੀਣਾ ਹੀ ਪੈ ਗਿਆ ਮਜਬੂਰੀ, ਤਾਂ ਉਹਨੂੰ ਕੋਸ਼ਿਸ਼ ਕਰੋ ਕਿ ਜਿਸ ਤਰ੍ਹਾਂ ਕੋਈ ਫਿਲਟਰੇਸ਼ਨ ਦਾ ਪ੍ਰੋਸੈਸ ਕਰਕੇ, ਹੈ ਨਾ, ਫਿਲਟਰ ਕਰਕੇ ਪਾਣੀ ਦਿੱਤਾ ਜਾਵੇ।
ਜੀ ਜੀ ਜੀ
ਔਰ ਜੇ ਸਭ ਤੋਂ ਮਤਲਬ ਹੋਰ ਵੀ ਵਧੀਆ ਤਰੀਕਾ, ਜੇ ਕੁਛ ਨਹੀਂ ਮਿਲਦਾ ਫਿਰ ਉਬਾਲ ਕੇ ਪਾਣੀ ਅਤੇ ਨਿਤਾਰ ਕੇ ਦੇ ਦਿਓ। ਸੋ ਮੈਨੂੰ ਲੱਗਦਾ ਕਿ ਉਹ ਹੁਣ ਜਦੋਂ ਸਿਚੁਏਸ਼ਨ ਇਹੋ ਜਿਹੀ ਹੋਵੇ, ਕਈ ਵਾਰੀ ਬੜਾ ਹਾਸੋਹੀਣਾ ਜਿਹਾ ਲੱਗਦਾ ਵੀ ਉਬਾਲ ਕੇ ਦੇ ਦਿਓ, ਕਿੰਨੇ ਪਸ਼ੂਆਂ ਨੂੰ ਦਿਓਗੇ, ਪਰ ਇਹ ਹੈ ਵੀ ਸਾਡੀ ਮਜਬੂਰੀ ਆ, ਹੁਣ ਕਈ ਵਾਰੀ ਸਾਨੂੰ ਮਤਲਬ ਇਹ ਜ਼ਰੂਰੀ ਵੀ ਹੋ ਜਾਂਦਾ।
ਜੀ ਡਾਕਟਰ ਸਾਹਿਬ। ਜੀ ਕਿੰਨੇ ਪਨ ਜੀ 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 ਡਾਕਟਰ ਸਾਹਿਬ।
ਔਰ ਜਿਹੜਾ ਜ਼ਿਆਦਾਤਰ ਇਹ ਹੈ ਵੀ ਜਿਹੜੀਆਂ ਟੈਟਨਸ ਦੇ ਬੈਕਟੀਰੀਆ ਜਾਂ ਮੋਕ ਕਰਨ ਵਾਲੇ ਬੈਕਟੀਰੀਆ, ਜਿਹੜੇ ਪਰਫਰਿੰਜਸ ਕਹਿੰਦੇ ਨੇ, ਕਲੋਸਟ੍ਰੀਡੀਅਮ ਪਰਫਰਿੰਜਸ, ਕਈ ਤਰ੍ਹਾਂ ਦੇ ਜੀਵਾਣੂ ਹੁੰਦੇ ਆ।
ਜੀ ਜੀ
ਸੋ ਇਹੋ ਜਿਹੇ ਜਿਹੜੇ ਬੈਕਟੀਰੀਆ ਵਾ, ਉਹਨਾਂ ਤੋਂ ਬਚਣ ਵਾਸਤੇ ਸਾਨੂੰ ਫਿਰ ਇਹ ਕਰਨਾ ਪੈਂਦਾ।
ਜੀ। ਸੋ ਪ੍ਰੀਕੌਸ਼ਨ ਰੱਖਣ ਦੀਆਂ ਡਾਕਟਰ ਸਾਹਿਬ ਦੇ ਕਹਿਣ ਮੁਤਾਬਕ ਸਾਨੂੰ ਥੋੜ੍ਹੀਆਂ ਜਿਹੀਆਂ ਜ਼ਰੂਰਤਾਂ ਨੇ ਜਿਨ੍ਹਾਂ ਨਾਲ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਡਾਕਟਰ ਸਾਹਿਬ, ਕਈ ਵਾਰੀ ਜਿੱਦਾਂ ਹੁਣ ਤੁਸੀਂ ਅੱਗੇ ਪਹਿਲਾਂ ਵੀ ਗੱਲ ਕੀਤੀ ਹੈ ਵੀ ਬਹੁਤ ਜ਼ਿਆਦਾ ਹਿਊਮਿਡਿਟੀ ਹੁੰਦੀ ਹੈ, ਤੇ ਹਿਊਮਿਡਿਟੀ ਦੇ ਵਿੱਚ ਕਿਉਂਕਿ ਹੁਣ ਸਾਰਾ ਜਿਹੜਾ ਵੀ ਚਾਰਾ ਸੀ ਜਾਂ ਜੋ ਵੀ ਪਸ਼ੂ ਦੀ ਖੁਰਾਕ ਸੀਗੀ, ਉਹਦੇ ਵਿੱਚ ਵੀ ਜ਼ਿਆਦਾ ਗਿੱਲੀ ਹੋ ਗਈ ਜਾਂ ਹਿਊਮਿਡਿਟੀ ਹੋ ਗਈ ਵਧਣ ਕਰਕੇ, ਸੋ ਇਹਦੇ ਕਰਕੇ ਵੀ ਪਸ਼ੂਆਂ ਦੇ ਵਿੱਚ ਕੋਈ ਅਲਾਮਤ ਆ ਸਕਦੀ ਹੈ ਸਰ, ਜਾਂ ਕੋਈ ਬਿਮਾਰੀ ਆ ਸਕਦੀ ਹੈ?
ਬਿਲਕੁਲ ਆ ਸਕਦੀ ਆ। ਉਹਦੇ ਵਿੱਚ ਦੇਖੋ, ਜਦੋਂ ਹਿਊਮਿਡਿਟੀ ਜਾਂ ਹੁਮਸ ਜਿਹਨੂੰ ਕਹਿੰਦੇ ਨੇ ਜ਼ਿਆਦਾ ਹੋਊਗੀ, ਤਾਂ ਜਿਹੜਾ ਸਾਡਾ ਸਾਈਲੇਜ ਆ ਨਾ, ਉਹ ਖਰਾਬ ਹੋ ਸਕਦਾ, ਉਹਦੇ ਵਿੱਚ ਉੱਲੀ ਲੱਗ ਸਕਦੀ ਹੈ।
ਜੀ ਜੀ ਜੀ।
ਔਰ ਉੱਲੀ ਜਿਹੜੀ ਇੱਕ ਆਪਾਂ ਦੇਖਿਆ ਕਿ ਉੱਲੀ ਇੱਕ ਮੁੱਖ ਕਾਰਨ ਹੈਗਾ ਪਸ਼ੂਆਂ ਦੇ ਵਿੱਚ ਜਿਹੜੀ ਉਹਨਾਂ ਦੀ ਬਿਮਾਰੀਆਂ ਲੜਨ ਦੀ ਸਮਰੱਥਾ ਵਾ, ਉਹਨੂੰ ਘਟਾਉਣ ਵਾਸਤੇ।
ਜੀ, ਘਟਾਉਣ ਵਾਸਤੇ
ਜੇ ਉੱਲੀ ਦੇਣੀ ਸ਼ੁਰੂ ਕਰਦੀ ਆਪਾਂ ਜਾਨਵਰ ਨੂੰ, ਜਾਂ ਖੁਰਾਕ ਦੇ ਵਿੱਚ ਕਿਤੇ ਉੱਲੀ ਜਾਣੀ ਸ਼ੁਰੂ ਹੋ ਜਾਵੇ, ਜਿਵੇਂ ਜਿੰਨੇ ਵੀ ਦਾਣੇ ਆ ਸਾਡੇ, ਮੱਕੀ ਆ ਜਾਂ ਕਣਕ ਆ ਜਾਂ ਕੋਈ ਹੋਰ ਦਾਣਾ ਜਿਹੜਾ ਅਸੀਂ ਆਪਣੀ ਜਿਹੜੀ ਫੀਡ ਤਿਆਰ ਕਰਨ ਵਾਸਤੇ ਬਣਾਉਂਦੇ ਆ, ਮਤਲਬ ਵਰਤਦੇ ਆ, ਉਹਦੇ ਵਿੱਚ ਜੇ 8% ਤੋਂ ਵੱਧ ਮੋਇਸਚਰ ਹੋਊਗੀ ਤਾਂ ਉਹਦੇ 'ਚ ਉੱਲੀ ਲੱਗਣ ਦਾ ਜ਼ਿਆਦਾ ਖਤਰਾ ਹੁੰਦਾ।
ਖੁਰਾਕ ਰਾਹੀਂ ਜੀ ਜੀ, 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 ਖਤਰਾ ਵਾ ਜੀ।
ਸੋ ਇਸ ਕਰਕੇ ਆਪਾਂ ਨੂੰ ਇੱਕ ਤਾਂ ਇਹ ਚੀਜ਼ ਹੋਵੇ ਕਿ ਜਦੋਂ ਅਸੀਂ ਦਾਣਾ ਆਪਣਾ ਤਿਆਰ ਕਰਵਾਉਣਾ, ਉਹਦੇ ਵਿੱਚ ਕੋਈ ਗਿੱਲਾ ਦਾਣਾ ਨਾ ਪਵੇ।
ਜੀ ਜੀ
ਦੂਜੀ ਗੱਲ ਇਹ ਹੈ ਕਿ ਜੇ ਉੱਲੀ ਚਲੇ ਜਾਂਦੀ ਆ, ਹੈ ਨਾ, ਤਾਂ ਉਹਦੇ ਕਰਕੇ ਵੀ ਕਈ ਵਾਰੀ ਮੋਕ ਲੱਗ ਜਾਂਦੀ ਹੈ ਨਾ।
ਜੀ, ਮੋਕ ਜੀ,
ਸਭ ਮੋਕ ਤਾਂ ਲੱਗੂਗੀ ਜੇ ਬਹੁਤ ਮਾਤਰਾ 'ਚ ਜੇ ਉੱਲੀ ਜਾਵੇ, ਤੇ ਉਹਦੇ ਵਾਸਤੇ ਇਹ ਮਤਲਬ ਚਾਹੀਦਾ ਕਿ ਜੇ ਸਾਨੂੰ ਕੋਈ ਗੰਢ ਜਿਹੜੀ ਹੈਗੀ ਆ ਸਾਈਲੇਜ ਦੀ ਖੋਲ੍ਹੀ ਅਸੀਂ, ਉਹਨੂੰ ਜਾਂ ਤਾਂ ਪੂਰੀ ਤਰ੍ਹਾਂ ਵਰਤ ਲਈਏ, ਉਹਨੂੰ ਖੁੱਲ੍ਹਾ ਨਾ ਛੱਡੀਏ, ਤੇ ਜਿਹਦੇ ਕਰਕੇ ਉਹਦੇ 'ਚ ਉੱਲੀ ਨਾ ਹੋ ਸਕਦੇ।
ਉੱਲੀ ਜਾਏ ਜੀ ਜੀ, ਜੀ ਜੀ,
ਔਰ ਜਿਹੜਾ ਤੁਸੀਂ ਜਦੋਂ ਸਾਈਲੇਜ ਦੇਖਣਾ, ਉਹ ਮਤਲਬ ਬਿਲਕੁਲ ਗੋਲਡਨ ਕਲਰ ਦਾ, ਬਰਾਊਨ ਕਲਰ ਦਾ ਹੋਣਾ ਚਾਹੀਦਾ, ਔਰ ਉਹ 'ਚੋਂ ਵਧੀਆ ਸਮੈਲ ਆਉਣੀ ਚਾਹੀਦੀ ਹੈ, ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕਾਲਾਪਣ ਨਹੀਂ ਚਾਹੀਦਾ।
ਜੀ ਜੀ, ਜੀ।
ਸੋ ਮੈਨੂੰ ਲੱਗਦਾ ਕਿ ਜੇ ਸਾਈਲੇਜ ਤੁਸੀਂ ਵਧੀਆ ਤਰੀਕੇ ਨਾਲ ਪ੍ਰੀਜ਼ਰਵ ਕਰ ਲਓ ਜਾਂ ਉਹਨੂੰ ਸਾਂਭ ਲਓ, ਤਾਂ ਉਹ ਸਭ ਤੋਂ ਵਧੀਆ ਹੈ, ਉਹ ਆਪਾਂ ਇਸ ਉੱਲੀ ਤੋਂ ਬਚ ਸਕਦੇ ਹਾਂ।
ਜੀ ਡਾਕਟਰ ਸਾਹਿਬ ਜੀ, ਜੀ ਡਾਕਟਰ ਸਾਹਿਬ, ਕਿਉਂਕਿ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀ ਉੱਲੀ ਹੈ ਉਹ ਜਾਨਵਰ ਦੀ ਜਿਹੜੀ ਇਮਿਊਨਿਟੀ ਹੈ, ਸ਼ਕਤੀ ਹੈ, ਜਾਂ ਉਹਦੇ ਅੰਦਰ ਮੋਕ ਦਾ ਕਾਰਨ ਬਣ ਸਕਦੀ ਹੈਗੀ ਹੈ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਣੇ ਵਡਮੁੱਲੇ ਪਸ਼ੂਆਂ ਨੂੰ ਜਿੱਥੋਂ ਤੱਕ ਸੰਭਵ ਹੋ ਸਕੀਏ ਉਹ ਇਹਨਾਂ ਚੀਜ਼ਾਂ ਤੋਂ ਬਚਾ ਲੈਣਾ ਚਾਹੀਦਾ ਹੈਗਾ। ਸੋ ਡਾਕਟਰ ਸਾਹਿਬ ਨੇ ਸਾਡੇ ਨਾਲ ਕਾਫੀ ਸਾਰੀਆਂ ਜਿਹੜੀਆਂ ਹੜ੍ਹ ਉਪਰੰਤ ਹੋਣ ਵਾਲੀਆਂ ਅਲਾਮਤਾਂ ਜਾਂ ਬਿਮਾਰੀਆਂ ਬਾਰੇ ਜ਼ਿਕਰ ਕੀਤਾ ਹੈਗਾ। ਸੋ ਡਾਕਟਰ ਸਾਹਿਬ, ਮੈਂ ਜਾਂਦੇ ਜਾਂਦੇ ਕਲਾਸ 'ਚ ਵੀ ਜੇ ਪਸ਼ੂ ਪਾਲਕਾਂ ਨੂੰ ਜਾਂਦੇ ਜਾਂਦੇ ਇੱਕ ਵਾਰੀ ਫੇਰ ਸੰਖੇਪ ਦੇ ਵਿੱਚ ਕੋਈ ਸੰਦੇਸ਼ ਦੇਣਾ ਚਾਹੋ ਤਾਂ ਵੀ ਪਸ਼ੂ ਪਾਲਕ ਵੀਰ ਕਿੰਨਾ ਕੁ ਧਿਆਨ ਰੱਖ ਲੈਣ ਵੀ?
ਮੈਨੂੰ ਆਪਣੇ ਪਸ਼ੂ ਪਾਲਕਾਂ 'ਤੇ ਮਾਣ ਆ। ਮੈਨੂੰ ਲੱਗਦਾ ਕਿ ਜਿਹੜਾ ਸਾਡਾ ਪੰਜਾਬ ਆ ਨਾ, ਉਹ ਕਦੇ ਹਰਦਾ ਨਹੀਂ।
ਜੀ ਬਿਲਕੁਲ ਜੀ,
ਬੜੇ ਹੜ੍ਹ ਆਏ, ਬੜੇ ਬੜੇ ਧਾੜਵੀ ਵੀ ਆਏ ਸਾਡੇ ਉੱਪਰ ਚੜ੍ਹ ਕੇ, ਪਰ ਕਦੇ ਅਸੀਂ ਪਿੱਛੇ ਨਹੀਂ ਹਟੇ।
ਬਿਲਕੁਲ ਸਰ
ਔਰ ਮੈਨੂੰ ਲੱਗਦਾ ਇਹ ਜਿਹੜਾ ਹੜ੍ਹ ਤੋਂ ਅਸੀਂ ਜਿਹੜੀ ਪੀੜਤ ਹੋਏ ਆ, ਇਸ ਮੌਕੇ ਨੂੰ ਵੀ ਅਸੀਂ ਬੜੇ ਤਰੀਕੇ ਨਾਲ ਸਾਂਭ ਲਾਂਗੇ।
ਜੀ ਜੀ
ਸਾਰੇ ਸਾਡੇ ਮਤਲਬ ਨੌਜਵਾਨ ਲੱਗੇ ਹੋਏ ਆ, ਔਰ ਬਹੁਤ ਸਾਡੀਆਂ ਜਿਹੜੀਆਂ ਮਤਲਬ ਟੀਮਾਂ ਨੇ, ਉਹ ਵੀ ਲੱਗੀਆਂ ਹੋਈਆਂ ਇੱਕ ਦੂਜੇ ਦੀ ਮਦਦ ਕਰਨ।
ਬਿਲਕੁਲ ਸਰ ਟੀਮਾਂ
ਤੇ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਅਸੀਂ ਪੋਜ਼ਿਟਿਵ ਵੇ ਨਾਲ ਲਈਏ ਔਰ ਮੈਨੂੰ ਲੱਗਦਾ ਜੇ ਸਲਾਹ ਨਾਲ ਤੁਰਾਂਗੇ, ਕਿਉਂਕਿ ਜਿਹਦਾ ਕੰਮ ਆ ਉਹੀ ਉਹਦੀ ਵਧੀਆ ਸਲਾਹ ਦੇ ਸਕਦਾ।
ਸਲਾਹ ਦੇ ਸਕਦਾ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਆਪਾਂ ਆਪਣੇ ਟੁੱਲ ਨਾ ਲਾਈਏ ਤੇ ਜੇ ਆਪਾਂ ਸਲਾਹ ਨਾਲ ਤੁਰੀਏ, ਸਾਡੇ ਜਿਹੜੇ ਵੈਟਰਨਰੀ ਡਾਕਟਰ ਸਾਹਿਬਾਨ ਆ ਉਹਨਾਂ ਦੀ ਸਲਾਹ ਨਾਲ ਤੁਰਾਂਗੇ, ਤਾਂ ਮੈਨੂੰ ਲੱਗਦਾ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਦਾ ਕੋਈ ਜਾਨਵਰ ਜਿਹੜਾ ਪਸ਼ੂ ਆ ਉਹ ਮਰ ਨਹੀਂ ਸਕਦਾ।
ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਵੀ ਪੰਜਾਬ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਹੱਲੇ ਹੁੰਦੇ ਰਹੇ ਨੇ, ਪਰ ਪੰਜਾਬ ਦੁੱਗਣਾ ਹੋ ਕੇ ਉੱਭਰਦਾ ਰਿਹਾ। ਤੇ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੂੰਗਾ ਵੀ ਇਸ ਵਾਰ ਫੇਰ ਦੁੱਗਣਾ ਚੌਗਣਾ ਹੋ ਕੇ ਪੰਜਾਬ ਬਾਹਰ ਨੂੰ ਉੱਭਰੇ ਤੇ ਅੱਗੇ ਵਾਂਗੂ ਇਹ ਫੇਰ ਪ੍ਰਫੁੱਲਤ ਰਹੇ। ਸੋ ਇੱਕ ਵਾਰੀ ਫੇਰ ਮਿਲਾਂਗੇ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਮੇਰੀ ਵੱਲੋਂ ਬਹੁਤ ਬਹੁਤ ਧੰਨਵਾਦ।